ਮੇਰਾ ਨਾਮ ਆਸ਼ੀ ਹੈ। ਮੇਰਾ ਛੋਟਾ ਭਰਾ ਸਾਰਿਆਂ ਦਾ ਬਹੁਤ ਲਾਡਲਾ ਸੀ। ਮੈਂ ਆਪਣੇ ਵਿਆਹ ਤੋਂ ਬਾਅਦ ਉਸ ਨੂੰ ਆਪਣੇ ਨਾਲ ਆਪਣੇ ਸਹੁਰੇ ਘਰ ਲੈ ਆਈ ਸੀ। ਮੈਂ ਤੇ ਮੇਰੇ ਪਤੀ ਨੇ ਉਸ ਨੂੰ ਆਪਣੇ ਨਾਲ ਆਪਣੀ ਔਲਾਦ ਦੀ ਤਰ੍ਹਾਂ ਰੱਖਿਆ ਸੀ। ਜਦੋਂ ਮੇਰਾ ਵਿਆਹ ਹੋਇਆ ਸੀ ਤਾਂ ਮੇਰਾ ਭਰਾ 12 ਸਾਲ ਦਾ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਇਹ ਜਵਾਨ ਹੋਣ ਤੋਂ ਬਾਅਦ ਮੇਰੇ ਨਾਲ ਕੁਝ ਅਜਿਹਾ ਕਰੇਗਾ ਜਿਸ ਦੇ ਬਾਰੇ ਵਿੱਚ ਮੈਂ ਕਦੇ ਸੋਚਿਆ ਵੀ ਨਹੀਂ ਸੀ, ਕਿਉਂਕਿ ਮੇਰਾ ਭਰਾ ਤਾਂ ਅਸੀਂ ਦੋ ਭੈਣ ਭਰਾ ਸੀ, ਮੇਰੇ ਮਾਤਾ-ਪਿਤਾ ਨਹੀਂ ਸਨ। ਮੈਂ ਨੌਕਰੀ ਕਰਦੀ ਸੀ ਅਤੇ ਆਪਣੇ ਭਰਾ ਦੇ ਨਾਲ ਹੀ ਰਹਿੰਦੀ ਸੀ। ਮੈਂ ਬਹੁਤ ਛੋਟੀ ਸੀ ਜਦੋਂ ਮੇਰੇ ਭਰਾ ਦੇ ਜਨਮ ਦੇ ਸਮੇਂ ਮੇਰੀ ਮਾਂ ਸਾਨੂੰ ਛੱਡ ਕੇ ਚਲੀ ਗਈ ਸੀ ਅਤੇ ਉਸ ਤੋਂ ਬਾਅਦ ਮੇਰੇ ਪਿਤਾ ਵੀ ਸਾਨੂੰ ਇਕੱਲਾ ਛੱਡ ਗਏ ਸਨ। ਮੈਂ ਆਪਣੇ ਭਰਾ ਦੀ ਪਰਵਰਿਸ਼ ਮਾਂ ਦੀ ਤਰ੍ਹਾਂ ਕੀਤੀ ਸੀ ਅਤੇ ਉਸ ਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਮੇਰਾ ਵਿਆਹ ਹੋਵੇ, ਕਿਉਂਕਿ ਮੈਂ ਉਸ ਨੂੰ ਘਰ ਦੇ ਵਿੱਚ ਇਕੱਲਾ ਨਹੀਂ ਛੱਡਣਾ ਚਾਹੁੰਦੀ ਸੀ। ਉਹ ਅਜੇ ਬੱਚਾ ਸੀ, ਉਸ ਦੀ ਉਮਰ ਲਗਭਗ 15 ਸਾਲ ਸੀ। ਮੇਰੇ ਲਗਾਤਾਰ ਰਿਸ਼ਤੇ ਆ ਰਹੇ ਸਨ ਅਤੇ ਆਂਢ ਗੁਆਂਢ ਦੇ ਲੋਕ ਮਿਲ ਕੇ ਮੇਰਾ ਵਿਆਹ ਕਰਨਾ ਚਾਹੁੰਦੇ ਸਨ, ਕਿਉਂਕਿ ਸਾਡਾ ਗੁਆਂਢ ਬਹੁਤ ਚੰਗਾ ਸੀ। ਉਹਨਾਂ ਲੋਕਾਂ ਨੇ ਮੇਰੇ ਭਰਾ ਨੂੰ ਪਾਲਣ ਦੀ ਜ਼ਿੰਮੇਵਾਰੀ ਲੈ ਲਈ ਸੀ, ਪਰ ਮੈਂ ਦੂਜਿਆਂ ਦੇ ਭਰੋਸੇ ਆਪਣੇ ਭਰਾ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੀ ਸੀ। ਇੱਕ ਥਾਂ ਤੋਂ ਮੇਰਾ ਰਿਸ਼ਤਾ ਆਇਆ। ਜਦੋਂ ਉਹਨਾਂ ਲੋਕਾਂ ਨੂੰ ਪਤਾ ਲੱਗਿਆ ਕਿ ਮੇਰਾ ਇੱਕ ਛੋਟਾ ਭਰਾ ਵੀ ਹੈ, ਜਿਸ ਲੜਕੇ ਦੇ ਨਾਲ ਮੇਰਾ ਵਿਆਹ ਹੋਣ ਵਾਲਾ ਸੀ, ਉਸ ਲੜਕੇ ਨੇ ਫੈਸਲਾ ਕੀਤਾ ਕਿ ਉਹ ਮੇਰੇ ਭਰਾ ਨੂੰ ਵਿਆਹ ਤੋਂ ਬਾਅਦ ਆਪਣੇ ਕੋਲ ਆਪਣੇ ਨਾਲ ਹੀ ਰੱਖੇਗਾ। ਇਹ ਗੱਲ ਮੈਨੂੰ ਬਹੁਤ ਵਧੀਆ ਲੱਗੀ ਸੀ, ਇਸ ਕਰਕੇ ਮੈਂ ਇਸ ਮੁੰਡੇ ਦੇ ਨਾਲ ਵਿਆਹ ਕਰਨ ਦੇ ਲਈ ਤਿਆਰ ਹੋ ਗਈ ਸੀ। ਜਲਦੀ ਹੀ ਮੇਰਾ ਵਿਆਹ ਵੀ ਹੋ ਗਿਆ ਸੀ ਅਤੇ ਮੈਂ ਆਪਣੇ ਭਰਾ ਨੂੰ ਆਪਣੇ ਨਾਲ ਲੈ ਕੇ ਆ ਗਈ ਸੀ। ਸਾਡੇ ਘਰੇ ਅਸੀਂ ਤਾਲਾ ਲਗਾ ਦਿੱਤਾ ਸੀ। ਮੇਰੇ ਪਤੀ ਨੇ ਮੇਰੇ ਭਰਾ ਦੀ ਪੜ੍ਹਾਈ ਲਿਖਾਈ ਦਾ ਖਰਚਾ ਵੀ ਚੱਕ ਲਿਆ ਸੀ। ਮੇਰੇ ਪਤੀ ਦਾ ਨਾਮ ਸੁਸ਼ਾਂਤ ਸੀ ਅਤੇ ਮੇਰੇ ਭਰਾ ਦਾ ਨਾਮ ਰਾਜ ਸੀ। ਮੈਂ ਉਸ ਨੂੰ ਪਿਆਰ ਨਾਲ ਰਾਜੂ ਕਹਿੰਦੀ ਸੀ। ਮੇਰਾ ਪਤੀ ਬਹੁਤ ਚੰਗਾ ਸੀ। ਮੇਰੇ ਸਹੁਰੇ ਘਰ ਦੇ ਵਿੱਚ ਮੇਰੇ ਪਤੀ ਤੋਂ ਇਲਾਵਾ ਉਹਨਾਂ ਦੇ ਮਾਤਾ-ਪਿਤਾ ਵੀ ਰਹਿੰਦੇ ਸਨ ਅਤੇ ਉਹ ਲੋਕ ਵੀ ਬਹੁਤ ਚੰਗੇ ਸਨ। ਵਿਆਹ ਦੇ 6 ਮਹੀਨੇ ਬਾਅਦ ਹੀ ਮੈਨੂੰ ਗੁੱਡ ਨਿਊਜ਼ ਮਿਲ ਗਈ ਸੀ ਕਿ ਮੈਂ ਪ੍ਰੈਗਨੈਂਟ ਹਾਂ। ਮੇਰੀ ਪ੍ਰੈਗਨੈਂਸੀ ਦੀ ਖਬਰ ਸੁਣ ਕੇ ਮੇਰਾ ਪਤੀ ਬਹੁਤ ਖੁਸ਼ ਹੋਇਆ ਸੀ। 9 ਮਹੀਨਿਆਂ ਤੋਂ ਬਾਅਦ ਮੈਂ ਇੱਕ ਬੱਚੇ ਨੂੰ ਜਨਮ ਦਿੱਤਾ। ਮੇਰੇ ਘਰ ਦੇ ਵਿੱਚ ਬੱਚਾ ਪੈਦਾ ਹੋਣ ਦੀ ਖੁਸ਼ੀ ਦੇ ਨਾਲ ਮੇਰੇ ਸਹੁਰੇ ਵਾਲਿਆਂ ਤੇ ਮੇਰਾ ਪਤੀ ਬਹੁਤ ਜ਼ਿਆਦਾ ਖੁਸ਼ ਸਨ। ਮੇਰਾ ਬੇਟਾ ਸਾਡੇ ਸਾਰਿਆਂ ਦਾ ਲਾਡਲਾ ਸੀ। ਉਸ ਦਾ ਨਾਮ ਮੈਂ ਆਖਿਰ ਰੱਖਿਆ ਸੀ। ਮੇਰਾ ਬੇਟਾ ਸਾਡੇ ਸਾਰਿਆਂ ਦਾ ਬਹੁਤ ਲਾਡਲਾ ਸੀ। ਜ਼ਿੰਦਗੀ ਬਹੁਤ ਵਧੀਆ ਲੰਘਣ ਲੱਗੀ ਸੀ ਅਤੇ ਦਿਨ ਬਹੁਤ ਚੰਗੀ ਤਰ੍ਹਾਂ ਲੰਘ ਰਹੇ ਸਨ। ਇੱਕ ਦਿਨ ਮੈਂ ਆਪਣੇ ਬੇਟੇ ਅਤੇ ਭਰਾ ਨੂੰ ਨਾਲ ਲੈ ਕੇ ਮਾਰਕੀਟ ਚਲੀ ਗਈ ਸੀ, ਕਿਉਂਕਿ ਮੇਰਾ ਪਤੀ ਦਿਨ ਦੇ ਟਾਈਮ ਦੇ ਵਿੱਚ ਆਫਿਸ ਦੇ ਵਿੱਚ ਹੁੰਦਾ ਸੀ, ਤਾਂ ਉਹਨਾਂ ਨੇ ਕਿਹਾ ਹੋਇਆ ਸੀ ਕਿ ਦਿਨ ਦੇ ਟਾਈਮ ਜੇਕਰ ਤੁਹਾਨੂੰ ਕੋਈ ਵੀ ਕੰਮ ਹੋਵੇ ਤਾਂ ਤੁਸੀਂ ਰਾਜੂ ਨੂੰ ਨਾਲ ਲੈ ਜਾਇਆ ਕਰੋ। ਮੈਂ ਆਪਣੇ ਬੇਟੇ ਦੇ ਕੱਪੜੇ ਖਰੀਦਣ ਦੇ ਲਈ ਰਾਜੂ ਦੇ ਨਾਲ ਮਾਰਕੀਟ ਦੇ ਵਿੱਚ ਗਈ ਹੋਈ ਸੀ।
ਅਤੇ ਅਸੀਂ ਸ਼ਾਪਿੰਗ ਮਾਲ ਦੇ ਅੰਦਰ ਸੀ। ਮੈਂ ਆਪਣੇ ਬੇਟੇ ਦੇ ਕੱਪੜੇ ਦੇਖ ਰਹੀ ਸੀ, ਪਰ ਸ਼ਾਪਿੰਗ ਮਾਲ ਦੇ ਵਿੱਚ ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਇਸ ਕਰਕੇ ਅਸੀਂ ਬਾਹਰ ਨਿਕਲ ਕੇ ਦੂਸਰੇ ਮਾਲ ਦੇ ਵੱਲ ਜਾ ਰਹੇ ਸੀ। ਉਸ ਸਮੇਂ ਹੀ ਕੁਝ ਲੜਕੇ, ਜਿਨ੍ਹਾਂ ਨੇ ਆਪਣੇ ਮੂੰਹ ਦੇ ਉੱਤੇ ਮਾਸਕ ਲਗਾਏ ਹੋਏ ਸਨ, ਉਹ ਇੱਕ ਵੱਡੀ ਸਾਰੀ ਕਾਰ ਦੇ ਅੰਦਰ ਆਈ ਅਤੇ ਤੁਰੀ ਜਾਂਦੀ ਗੱਡੀ ਦਾ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ। ਮੈਂ ਸੜਕ ਪਾਰ ਕਰਨ ਦੇ ਵਿੱਚ ਬਿਜ਼ੀ ਸੀ ਅਤੇ ਮੇਰੀ ਗੋਦੀ ਦੇ ਵਿੱਚ ਮੇਰਾ ਬੇਟਾ ਅਖਿਲ ਸੀ। ਉਹਨਾਂ ਲੋਕਾਂ ਨੇ ਜਲਦੀ ਦੇ ਨਾਲ ਮੇਰੇ ਹੱਥੋਂ ਮੇਰਾ ਬੱਚਾ ਖੋਹ ਲਿਆ ਅਤੇ ਗੱਡੀ ਦੇ ਵਿੱਚ ਬਿਠਾ ਕੇ ਉਸ ਨੂੰ ਲੈ ਗਏ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੇਰੇ ਨਾਲ ਕੀ ਹੋ ਰਿਹਾ ਹੈ। ਮੈਂ ਜ਼ੋਰ-ਜ਼ੋਰ ਦੀ ਚੀਕਾਂ ਮਾਰਨ ਲੱਗੀ, ਕੋਈ ਮੇਰੇ ਬੇਟੇ ਨੂੰ ਬਚਾਓ। ਸੜਕ ਉੱਤੇ ਖੜ੍ਹੇ ਸਾਰੇ ਲੋਕ ਤਮਾਸ਼ਾ ਦੇਖ ਰਹੇ ਸਨ। ਉਹ ਗੱਡੀ ਤੇਜ਼ ਰਫ਼ਤਾਰ ਦੇ ਨਾਲ ਆਈ ਅਤੇ ਮੇਰੇ ਬੇਟੇ ਨੂੰ ਮੇਰੇ ਗੋਦੀ ਵਿੱਚੋਂ ਖੋਹ ਕੇ ਅਤੇ ਗੱਡੀ ਦੇ ਵਿੱਚ ਬਿਠਾ ਕੇ ਤੇਜ਼ ਰਫ਼ਤਾਰ ਦੇ ਨਾਲ ਹੀ ਵਾਪਸ ਚਲੇ ਗਏ। ਮੈਨੂੰ ਨਹੀਂ ਪਤਾ ਸੀ ਕਿ ਅੱਜ ਮੇਰੇ ਨਾਲ ਇਹ ਸਭ ਕੁਝ ਵੀ ਹੋ ਸਕਦਾ ਹੈ। ਮੈਂ ਬਹੁਤ ਪਰੇਸ਼ਾਨ ਹੋ ਗਈ ਸੀ। ਸੜਕ ਦੇ ਕਿਨਾਰੇ ਖੜ੍ਹੇ ਹੋ ਕੇ ਸਾਰੇ ਲੋਕਾਂ ਨੂੰ ਕਹਿ ਰਹੀ ਸੀ ਕਿ ਉਸ ਗੱਡੀ ਨੂੰ ਰੋਕੋ। ਮੇਰਾ ਭਰਾ ਉਸ ਗੱਡੀ ਦੇ ਪਿੱਛੇ ਪਿੱਛੇ ਭੱਜਦਾ ਹੋਇਆ ਕਾਫੀ ਦੂਰ ਤੱਕ ਚਲਾ ਗਿਆ ਸੀ, ਪਰ ਗੱਡੀ ਇੰਨੀ ਤੇਜ਼ ਰਫ਼ਤਾਰ ਦੇ ਵਿੱਚ ਸੀ ਕਿ ਮੇਰਾ ਭਰਾ ਵੀ ਉਹਨਾਂ ਲੋਕਾਂ ਨੂੰ ਫੜ ਨਹੀਂ ਸਕਿਆ ਸੀ। ਅਸੀਂ ਦੋਨੇ ਭੈਣ ਭਰਾ ਜਲਦੀ ਦੇ ਨਾਲ ਪੁਲਿਸ ਸਟੇਸ਼ਨ ਕੰਪਲੇਂਟ ਕਰਨ ਦੇ ਲਈ ਚਲੇ ਗਏ। ਪੁਲਿਸ ਨੇ ਸਾਨੂੰ ਭਰੋਸਾ ਦਿੱਤਾ ਕਿ ਉਹ ਮੇਰੇ ਬੇਟੇ ਦੀ ਤਲਾਸ਼ ਜਲਦੀ ਹੀ ਕਰ ਲੈਣਗੇ। ਮੇਰਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਸੀ ਅਤੇ ਮੈਂ ਸੋਚ ਰਹੀ ਸੀ ਕਿ ਮੈਂ ਆਪਣੇ ਪਤੀ ਨੂੰ ਭਲਾ ਕਿਸ ਤਰ੍ਹਾਂ ਨਾਲ ਆਪਣੇ ਬੇਟੇ ਦੇ ਬਾਰੇ ਵਿੱਚ ਦੱਸਾਂਗੀ ਤੇ ਉਹਨਾਂ ਦੀ ਪਤਨੀ ਦੇ ਹੱਥੋਂ ਕੋਈ ਉਹਨਾਂ ਦੇ ਬੇਟੇ ਨੂੰ ਖੋਹ ਕੇ ਲੈ ਗਿਆ। ਮੇਰਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਸੀ। ਪੁਲਿਸ ਮੇਰੇ ਬੇਟੇ ਨੂੰ ਭਾਲਣ ਦੀ ਪੂਰੀ ਕੋਸ਼ਿਸ਼ ਕਰ ਰਹੀ ਸੀ, ਪਰ ਮੇਰਾ ਬੇਟਾ ਕਿਤੇ ਵੀ ਨਹੀਂ ਮਿਲਿਆ ਸੀ। ਸਾਡੇ ਘਰ ਦੇ ਵਿੱਚ ਸਾਰੇ ਲੋਕ ਬਹੁਤ ਪਰੇਸ਼ਾਨ ਹੋ ਗਏ ਸਨ, ਕਿਉਂਕਿ ਇੱਕ ਮੇਰਾ ਬੇਟਾ ਹੀ ਸੀ ਜਿਸ ਦੇ ਘਰ ਦੇ ਵਿੱਚ ਆਉਣ ਦੇ ਨਾਲ ਸਾਰੇ ਲੋਕਾਂ ਦੇ ਚਿਹਰੇ ਤੇ 24 ਘੰਟੇ ਮੁਸਕਰਾਹਟ ਰਹਿੰਦੀ ਸੀ ਅਤੇ ਜਦੋਂ ਤੋਂ ਮੇਰਾ ਬੇਟਾ ਗਾਇਬ ਹੋਇਆ ਸੀ, ਸਾਰੇ ਲੋਕਾਂ ਦੇ ਚਿਹਰੇ ਉਦਾਸ ਹੋ ਗਏ ਸਨ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਸਾਰੇ ਲੋਕ ਖਾਣਾ ਪੀਣਾ ਭੁੱਲ ਗਏ ਹੋਣ। ਲਗਭਗ ਇੱਕ ਹਫ਼ਤੇ ਤੱਕ ਪੁਲਿਸ ਮੇਰੇ ਬੇਟੇ ਦੀ ਭਾਲ ਕਰਦੀ ਰਹੀ। ਉਸ ਤੋਂ ਬਾਅਦ ਪੁਲਿਸ ਵੀ ਹਾਰ ਮੰਨ ਗਈ ਸੀ ਅਤੇ ਮੇਰੇ ਬੇਟੇ ਦਾ ਕੁਝ ਪਤਾ ਨਹੀਂ ਲੱਗ ਸਕਿਆ ਸੀ। ਮੈਂ ਰੋਜ਼ ਪੁਲਿਸ ਸਟੇਸ਼ਨ ਜਾ ਕੇ ਪੁਲਿਸ ਵਾਲਿਆਂ ਨੂੰ ਆਪਣੇ ਬੇਟੇ ਦੇ ਬਾਰੇ ਵਿੱਚ ਪੁੱਛਦੀ ਸੀ, ਪਰ ਹਰ ਵਾਰ ਪੁਲਿਸ ਵਾਲੇ ਕਹਿੰਦੇ, ਤੁਹਾਡੇ ਬੇਟੇ ਦਾ ਕੁਝ ਪਤਾ ਨਹੀਂ ਲੱਗ ਸਕਿਆ। ਉਹ ਲੋਕ ਕੌਣ ਸਨ ਜੋ ਸਾਡੇ ਬੇਟੇ ਨੂੰ ਲੈ ਗਏ ਸਨ? ਇਹ ਸੋਚ-ਸੋਚ ਕੇ ਮੇਰਾ ਦਿਮਾਗ ਖਰਾਬ ਹੋ ਗਿਆ ਸੀ, ਕਿਉਂਕਿ ਸਾਡੀ ਤਾਂ ਕਿਸੇ ਦੇ ਨਾਲ ਵੀ ਦੁਸ਼ਮਣੀ ਨਹੀਂ ਸੀ। ਜੇਕਰ ਕਿਸੇ ਨੇ ਮੇਰੇ ਬੇਟੇ ਨੂੰ ਪੈਸਿਆਂ ਦੇ ਲਈ ਕਿਡਨੈਪ ਕੀਤਾ ਸੀ ਤਾਂ ਉਹ ਲੋਕ ਜ਼ਰੂਰ ਪੈਸੇ ਦੀ ਡਿਮਾਂਡ ਕਰਦੇ, ਪਰ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਸੀ। ਜਿਸ ਦਿਨ ਤੋਂ ਮੇਰਾ ਬੇਟਾ ਗਾਇਬ ਹੋਇਆ ਸੀ, ਉਸ ਦਿਨ ਤੋਂ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰਾ ਬੇਟਾ ਇਸ ਦੁਨੀਆ ਤੋਂ ਹੀ ਗਾਇਬ ਹੋ ਗਿਆ। ਉਸ ਦੀ ਕਿਸੇ ਨੂੰ ਵੀ ਕੋਈ ਖਬਰ ਨਹੀਂ ਮਿਲ ਸਕੀ ਸੀ।
ਨਾ ਹੀ ਸਾਨੂੰ ਅਤੇ ਨਾ ਹੀ ਪੁਲਿਸ ਵਾਲਿਆਂ ਨੂੰ। ਮੈਂ ਇਸ ਹਕੀਕਤ ਨੂੰ ਬਹੁਤ ਮੁਸ਼ਕਲ ਦੇ ਨਾਲ ਸਵੀਕਾਰ ਕੀਤਾ ਸੀ। ਦਿਨ ਇਸੇ ਤਰ੍ਹਾਂ ਹੀ ਮਹੀਨਿਆਂ ਤੋਂ ਸਾਲਾਂ ਦੇ ਵਿੱਚ ਬਦਲਦੇ ਗਏ। ਮੇਰੇ ਬੇਟੇ ਦਾ ਕੁਝ ਵੀ ਪਤਾ ਨਹੀਂ ਲੱਗਿਆ ਸੀ। ਜਿਉਂ ਤਾਂ ਰਹੀ ਸੀ, ਪਰ ਅੰਦਰੋਂ ਮਰ ਚੁੱਕੀ ਸੀ। ਮੇਰੇ ਬੇਟੇ ਨੂੰ ਗਾਇਬ ਹੋਏ ਨੂੰ ਲਗਭਗ 10 ਸਾਲ ਹੋ ਗਏ ਸਨ, ਪਰ ਅਜੇ ਤੱਕ ਉਸ ਦਾ ਕੁਝ ਵੀ ਨਹੀਂ ਪਤਾ ਲੱਗਿਆ ਸੀ ਅਤੇ ਨਾ ਹੀ ਇਸ ਦੇ ਦੌਰਾਨ ਮੈਨੂੰ ਕੋਈ ਹੋਰ ਬੱਚਾ ਪੈਦਾ ਹੋਇਆ ਸੀ। ਘਰ ਦਾ ਮਾਹੌਲ ਵੀ ਬਸ ਨਾਰਮਲ ਜਿਹਾ ਹੀ ਸੀ। ਮੇਰਾ ਛੋਟਾ ਭਰਾ ਮੈਨੂੰ ਹਸਾਉਣ ਦੇ ਲਈ ਹਮੇਸ਼ਾ ਮੇਰੇ ਨਾਲ ਹਾਸੀ ਮਜ਼ਾਕ ਕਰਦਾ ਰਹਿੰਦਾ ਸੀ। ਹੁਣ ਕਿਸੇ ਦੇ ਜਾਣ ਦੇ ਨਾਲ ਜ਼ਿੰਦਗੀ ਤਾਂ ਨਹੀਂ ਖਤਮ ਹੋ ਜਾਂਦੀ, ਇਸ ਕਰਕੇ ਮੈਂ ਹਕੀਕਤ ਨੂੰ ਸਵੀਕਾਰ ਕਰ ਲਿਆ ਸੀ। ਅਤੇ ਜਦੋਂ ਮੈਂ ਕੁਝ ਠੀਕ ਹੋਈ ਤਾਂ ਮੇਰੇ ਘਰ ਵਾਲਿਆਂ ਦੇ ਚਿਹਰੇ ਤੇ ਵੀ ਮੁਸਕਾਨ ਆ ਗਈ ਸੀ, ਕਿਉਂਕਿ ਮੇਰੇ ਬੇਟੇ ਦੇ ਗਾਇਬ ਹੋਣ ਤੋਂ ਬਾਅਦ ਸਭ ਲੋਕ ਮੁਸਕਰਾਉਣਾ ਹੀ ਭੁੱਲ ਗਏ ਸਨ। ਮੇਰਾ ਭਰਾ ਵੀ ਹੁਣ ਜਵਾਨ ਹੋ ਚੁੱਕਿਆ ਸੀ। ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਮੇਰਾ ਬੇਟਾ ਇਸ ਦੁਨੀਆ ਦੇ ਵਿੱਚ ਹੈ ਵੀ ਜਾਂ ਨਹੀਂ। ਮੈਂ ਹਰ ਰਾਤ ਉਹਨਾਂ ਦਰਿੰਦਿਆਂ ਨੂੰ ਬੁਰਾ ਭਲਾ ਕਹਿੰਦੀ ਸੀ ਜਿਨ੍ਹਾਂ ਨੇ ਮੇਰੇ ਬੇਟੇ ਨੂੰ ਕਿਡਨੈਪ ਕੀਤਾ ਸੀ। ਉਹ ਦਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਬੁਰਾ ਦਿਨ ਸੀ। ਮੇਰਾ ਭਰਾ ਜੌਬ ਕਰਨ ਲੱਗਿਆ ਸੀ। ਉਸ ਦੀ ਬਹੁਤ ਬੁਰੀ ਆਦਤ ਸੀ। ਉਹ ਹਰ ਹਫ਼ਤੇ ਮੇਰੇ ਨਾਲ ਸ਼ਰਤ ਲਗਾਉਂਦਾ ਸੀ। ਕਹਿੰਦਾ ਸੀ ਕਿ ਦੀਦੀ ਦੇਖਿਓ, ਇੱਕ ਦਿਨ ਸਾਡਾ ਅਖਿਲ ਘਰ ਦੇ ਵਿੱਚ ਜ਼ਰੂਰ ਵਾਪਸ ਆਵੇਗਾ, ਉਹ ਸਾਨੂੰ ਮਿਲ ਜਾਵੇਗਾ ਅਤੇ ਜਦੋਂ ਉਹ ਸਾਡੇ ਘਰ ਆਵੇਗਾ ਤਾਂ ਸਾਡੇ ਘਰ ਦੇ ਹਾਲਾਤ ਵੀ ਬਿਲਕੁਲ ਠੀਕ ਹੋ ਜਾਣਗੇ। ਇਹਨਾਂ 10 ਸਾਲਾਂ ਦੇ ਵਿੱਚ ਮੇਰਾ ਸਹੁਰਾ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਸੀ ਅਤੇ ਮੇਰੀ ਸੱਸ ਵਿਚਾਰੀ ਆਪਣੇ ਪਤੀ ਦੇ ਦੁੱਖ ਦੇ ਵਿੱਚ ਬਹੁਤ ਜ਼ਿਆਦਾ ਬਿਮਾਰ ਰਹਿਣ ਲੱਗੀ ਸੀ। ਮੇਰਾ ਭਰਾ ਮੇਰੇ ਨਾਲ ਹਾਸੀ ਮਜ਼ਾਕ ਕਰਨ ਦੇ ਲਈ ਮੇਰੇ ਨਾਲ ਸ਼ਰਤ ਲਗਾਉਂਦਾ। ਉਸ ਦਾ ਕਹਿਣਾ ਹੁੰਦਾ ਸੀ ਕਿ ਐਤਵਾਰ ਨੂੰ ਸਾਡਾ ਅਖਿਲ ਘਰ ਵਾਪਸ ਆ ਜਾਵੇਗਾ ਅਤੇ ਜਦੋਂ ਵੀ ਐਤਵਾਰ ਆਉਂਦਾ ਸੀ ਤਾਂ ਮੇਰਾ ਬੇਟਾ ਵਾਪਸ ਨਹੀਂ ਆਉਂਦਾ ਸੀ ਅਤੇ ਮੇਰਾ ਕਹਿਣਾ ਹੁੰਦਾ ਕਿ ਇਸ ਤਰ੍ਹਾਂ ਕਦੇ ਵੀ ਨਹੀਂ ਹੋ ਸਕਦਾ, ਉਹ ਇੰਨੇ ਸਾਲਾਂ ਤੋਂ ਵਾਪਸ ਨਹੀਂ ਆਇਆ ਤਾਂ ਉਹ ਐਤਵਾਰ ਨੂੰ ਕਿਵੇਂ ਆ ਸਕਦਾ ਹੈ। ਇਸੇ ਤਰ੍ਹਾਂ ਹੀ ਕਰਦੇ ਕਰਦੇ ਪਤਾ ਨਹੀਂ ਕਿੰਨੇ ਸੰਡੇ ਨਿਕਲ ਚੁੱਕੇ ਸਨ ਅਤੇ ਮੇਰਾ ਭਰਾ ਮੇਰੇ ਤੋਂ ਇਹ ਸ਼ਰਤ ਹਾਰ ਜਾਂਦਾ ਸੀ। ਉਹ ਕਹਿੰਦਾ ਕਿ ਜੇਕਰ ਮੈਂ ਹਾਰ ਗਿਆ, ਮੈਂ ਤੁਹਾਨੂੰ ਸ਼ਾਪਿੰਗ ਕਰਵਾਉਣ ਦੇ ਲਈ ਲੈ ਕੇ ਜਾਵਾਂਗਾ। ਮੈਨੂੰ ਤਾਂ ਸ਼ਾਪਿੰਗ ਦੇ ਨਾਮ ਤੋਂ ਵੀ ਹੁਣ ਨਫ਼ਰਤ ਹੋਣ ਲੱਗੀ ਸੀ, ਕਿਉਂਕਿ ਇਹ ਉਹੀ ਦਿਨ ਸੀ ਜਿਸ ਦਿਨ ਮੇਰਾ ਬੇਟਾ ਗਾਇਬ ਹੋ ਗਿਆ ਸੀ। ਉਸ ਦਿਨ ਮੈਂ ਆਪਣੇ ਘਰੋਂ ਸ਼ਾਪਿੰਗ ਕਰਨ ਦਾ ਇਰਾਦਾ ਬਣਾ ਕੇ ਹੀ ਨਿਕਲੀ ਸੀ। ਮੈਂ ਆਪਣੇ ਭਰਾ ਨੂੰ ਕਹਿੰਦੀ ਕਿ ਤੁਸੀਂ ਪਾਗਲ ਹੋ ਗਏ ਹੋ, ਭਲਾ ਇੰਨੇ ਸਾਲਾਂ ਬਾਅਦ ਆਖਿਰ ਕਿਵੇਂ ਘਰ ਵਾਪਸ ਆ ਸਕਦਾ ਹੈ। ਮੈਂ ਤਾਂ ਹੁਣ ਆਪਣੇ ਬੇਟੇ ਦੇ ਘਰ ਆਉਣ ਦੀ ਉਮੀਦ ਨੂੰ ਛੱਡ ਚੁੱਕੀ ਸੀ, ਕਿਉਂਕਿ ਜਦੋਂ ਉਹ ਗਾਇਬ ਹੋਇਆ ਸੀ ਉਸ ਸਮੇਂ ਉਹ 1 ਸਾਲ ਦਾ ਸੀ। ਹੁਣ ਮੈਨੂੰ ਤਾਂ ਉਸ ਦੀ ਸ਼ਕਲ ਵੀ ਯਾਦ ਨਹੀਂ ਸੀ। ਪਤਾ ਨਹੀਂ ਉਹ ਹੁਣ ਮੈਨੂੰ ਪਹਿਚਾਣ ਸਕੇਗਾ ਜਾਂ ਨਹੀਂ, ਪਰ ਮੈਂ ਪਰਮਾਤਮਾ ਦੇ ਅੱਗੇ ਹਮੇਸ਼ਾ ਪ੍ਰਾਰਥਨਾ ਕਰਦੀ ਰਹਿੰਦੀ ਸੀ ਕਿ ਮੇਰਾ ਬੇਟਾ ਮੈਨੂੰ ਮਿਲ ਜਾਵੇ। ਪਰ ਮੇਰਾ ਭਰਾ ਹਮੇਸ਼ਾ ਸ਼ਰਤ ਲਗਾਉਂਦਾ ਰਹਿੰਦਾ ਸੀ ਅਤੇ ਮੈਂ ਉਸ ਦੀ ਖੁਸ਼ੀ ਦੇ ਲਈ ਉਸ ਦੀ ਸ਼ਰਤ ਨੂੰ ਮੰਨ ਲੈਂਦੀ ਸੀ।
ਜਦੋਂ ਉਹ ਸ਼ਰਤ ਹਾਰਦਾ ਤਾਂ ਮੈਨੂੰ ਆਪਣੇ ਨਾਲ ਮਾਰਕੀਟ ਲੈ ਕੇ ਜਾਂਦਾ ਸੀ। ਮੈਂ ਉਸ ਸੜਕ ਨੂੰ ਦੇਖ ਕੇ ਇੱਕ ਸਾਈਡ ਹੋ ਜਾਂਦੀ ਸੀ, ਜਿਸ ਸੜਕ ਨੂੰ ਪਾਰ ਕਰਦੇ ਸਮੇਂ ਮੇਰਾ ਬੇਟਾ ਮੇਰੇ ਗੋਦੀ ਵਿੱਚੋਂ ਖੋਹ ਲਿਆ ਗਿਆ ਸੀ। ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਸਨ। ਆਪਣੇ ਭਰਾ ਦੀ ਖੁਸ਼ੀ ਦੀ ਖਾਤਰ ਹਮੇਸ਼ਾ ਉਸ ਦੇ ਨਾਲ ਸ਼ਾਪਿੰਗ ਕਰਨ ਦੇ ਲਈ ਚਲੀ ਤਾਂ ਜਾਂਦੀ ਸੀ, ਪਰ ਮੈਨੂੰ ਸ਼ਾਪਿੰਗ ਕਰਨ ਦੇ ਵਿੱਚ ਉਹ ਮਜ਼ਾ ਨਹੀਂ ਆਉਂਦਾ ਸੀ ਜੋ ਪਹਿਲਾਂ ਆਉਂਦਾ ਹੁੰਦਾ ਸੀ। ਬਸ ਮੈਂ ਫਾਰਮੈਲਿਟੀ ਪੂਰੀ ਕਰਨ ਦੇ ਲਈ ਚਲੀ ਜਾਂਦੀ ਸੀ। ਮੈਨੂੰ ਜੋ ਚਾਹੀਦਾ ਹੁੰਦਾ ਸੀ ਉਹ ਮੈਂ ਆਨਲਾਈਨ ਮੰਗਵਾ ਲੈਂਦੀ ਸੀ, ਪਰ ਮੈਨੂੰ ਬਾਜ਼ਾਰ ਵਿੱਚ ਜਾਣਾ ਬਿਲਕੁਲ ਵੀ ਪਸੰਦ ਨਹੀਂ ਸੀ। ਪਰ ਆਪਣੇ ਭਰਾ ਦੀ ਖੁਸ਼ੀ ਦੇ ਲਈ ਮੈਂ ਚੁੱਪ ਰਹਿੰਦੀ ਸੀ। ਮੇਰਾ ਭਰਾ ਹਰ ਵਾਰ ਭਾਵੇਂ ਹੀ ਆਪਣੀ ਸ਼ਰਤ ਹਾਰ ਜਾਂਦਾ ਸੀ, ਪਰ ਜਿੱਦ ਕਰਕੇ ਮੈਨੂੰ ਮਾਰਕੀਟ ਜ਼ਰੂਰ ਲੈ ਕੇ ਜਾਂਦਾ ਸੀ। ਮੈਨੂੰ ਉਹ ਦਿਨ ਯਾਦ ਆਉਂਦੇ ਹਨ ਜਦੋਂ ਮੈਂ ਵਿਆਹ ਕਰਕੇ ਇਸ ਘਰ ਦੇ ਵਿੱਚ ਆਈ ਸੀ। ਮੇਰੇ ਪਤੀ ਨੇ ਮੇਰੇ ਨਾਲ ਮੇਰੇ ਭਰਾ ਨੂੰ ਵੀ ਸਵੀਕਾਰ ਕਰ ਲਿਆ ਸੀ। ਇਸ ਦੁਨੀਆ ਦੇ ਵਿੱਚ ਬਹੁਤ ਘੱਟ ਲੋਕ ਇਸ ਤਰ੍ਹਾਂ ਦੇ ਹੁੰਦੇ ਹਨ ਜੋ ਆਪਣੀ ਪਤਨੀ ਦਾ ਹਰ ਚੰਗੇ ਮਾੜੇ ਸਮੇਂ ਦੇ ਵਿੱਚ ਸਾਥ ਦਿੰਦੇ ਹਨ। ਮੇਰੇ ਪਤੀ ਨੇ ਮੇਰੇ ਹਰ ਚੰਗੇ ਮਾੜੇ ਸਮੇਂ ਦੇ ਵਿੱਚ ਮੇਰਾ ਸਾਥ ਦਿੱਤਾ ਸੀ। ਉਹਨਾਂ ਨੇ ਮੇਰੇ ਭਰਾ ਨੂੰ ਨਾ ਸਿਰਫ ਇਸ ਘਰ ਦੇ ਵਿੱਚ ਜਗ੍ਹਾ ਦਿੱਤੀ ਸੀ, ਬਲਕਿ ਉਸ ਦੇ ਲਈ ਉਹ ਸਭ ਕੁਝ ਕੀਤਾ ਸੀ ਜੇ ਮੇਰੇ ਪਿਤਾ ਜਿਉਂਦੇ ਹੁੰਦੇ ਉਹ ਉਸ ਲਈ ਕਰਦੇ। ਮੇਰਾ ਭਰਾ ਮੈਨੂੰ ਬਹੁਤ ਪਿਆਰਾ ਸੀ। ਮੇਰੇ ਨਾਲ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਕਰਦਾ ਸੀ, ਬਲਕਿ ਉਹ ਮੇਰੇ ਨਾਲ ਹੀ ਨਹੀਂ ਆਪਣੇ ਜੀਜੂ ਦੇ ਨਾਲ ਵੀ ਸਾਰੀਆਂ ਗੱਲਾਂ ਸ਼ੇਅਰ ਕਰਦਾ ਸੀ। ਉਹ ਮੇਰੇ ਪਤੀ ਨੂੰ ਆਪਣਾ ਜੀਜੂ ਨਹੀਂ ਬਲਕਿ ਆਪਣਾ ਵੱਡਾ ਭਰਾ ਸਮਝਦਾ ਸੀ। ਮੇਰੇ ਪਤੀ ਨੇ ਮੇਰੇ ਭਰਾ ਦੀ ਕਿਸੇ ਵੀ ਹਰਕਤ ਤੇ ਕਦੇ ਵੀ ਕੋਈ ਵੀ ਇਤਰਾਜ਼ ਨਹੀਂ ਕੀਤਾ ਸੀ ਤੇ ਨਾ ਹੀ ਮੇਰੇ ਸਹੁਰੇ ਨੂੰ ਮੇਰੇ ਭਰਾ ਦੇ ਮੇਰੇ ਸਹੁਰੇ ਘਰ ਆ ਕੇ ਰਹਿਣ ਦੇ ਕੋਈ ਇਤਰਾਜ਼ ਹੋਇਆ ਸੀ, ਬਲਕਿ ਉਹਨਾਂ ਨੇ ਵੀ ਮੇਰੇ ਭਰਾ ਨੂੰ ਹਮੇਸ਼ਾ ਆਪਣਾ ਬੇਟਾ ਹੀ ਸਮਝਿਆ ਸੀ। ਮੇਰਾ ਭਰਾ ਵੀ ਉਹਨਾਂ ਦੋਨਾਂ ਨੂੰ ਆਪਣੇ ਮਾਤਾ ਪਿਤਾ ਹੀ ਸਮਝਦੇ ਸੀ ਅਤੇ ਉਹਨਾਂ ਦਾ ਬਹੁਤ ਕਹਿਣਾ ਮੰਨਦਾ ਸੀ, ਬਲਕਿ ਮੇਰੀ ਸੱਸ ਦੀ ਉਹ ਬਹੁਤ ਸੇਵਾ ਕਰਦਾ ਸੀ। ਅਜੇ ਕੁਝ ਸਾਲ ਪਹਿਲਾਂ ਜਦੋਂ ਮੇਰੇ ਸਹੁਰੇ ਦੀ ਮੌਤ ਹੋਈ ਸੀ ਤਾਂ ਮੇਰੀ ਸੱਸ ਬਹੁਤ ਜ਼ਿਆਦਾ ਟੁੱਟ ਗਈ ਸੀ ਅਤੇ ਉਹ ਬਿਮਾਰ ਰਹਿਣ ਲੱਗੀ ਸੀ। ਇੱਧਰ ਮੇਰੇ ਦਿਲ ਉੱਤੇ ਵੀ ਆਪਣੇ ਬੇਟੇ ਦਾ ਸਦਮਾ ਲੱਗਿਆ ਹੋਇਆ ਸੀ। ਮੈਂ ਵੀ ਸੰਭਲ ਨਹੀਂ ਸਕੀ ਸੀ। ਮੇਰਾ ਪਤੀ ਨੌਕਰੀ ਕਰਦਾ ਸੀ। ਮੇਰੇ ਭਰਾ ਨੇ ਮੇਰੀ ਸੱਸ ਅਤੇ ਮੈਨੂੰ, ਸਾਨੂੰ ਦੋਹਾਂ ਨੂੰ ਸੰਭਾਲਿਆ ਸੀ। ਮੇਰੇ ਪਤੀ ਨੂੰ ਮੇਰੇ ਭਰਾ ਉੱਤੇ ਬਹੁਤ ਜ਼ਿਆਦਾ ਭਰੋਸਾ ਸੀ। ਕਦੇ-ਕਦੇ ਮੈਂ ਦੇਖਦੀ ਸੀ ਕਿ ਮੇਰੇ ਪਤੀ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਹਨ। ਮੇਰੇ ਨਾਲ ਕਦੇ-ਕਦੇ ਜ਼ਿਆਦਾ ਗੱਲਬਾਤ ਵੀ ਨਹੀਂ ਕਰਦੇ। ਮੈਨੂੰ ਲੱਗਦਾ ਸੀ ਕਿ ਸ਼ਾਇਦ ਉਹਨਾਂ ਨੂੰ ਵੀ ਆਪਣੇ ਬੇਟੇ ਦੀ ਯਾਦ ਆਉਂਦੀ ਹੋਵੇਗੀ। ਜੇਕਰ ਮੈਂ ਆਪਣੇ ਬੇਟੇ ਦੀ ਮਾਂ ਸੀ ਤਾਂ ਉਹ ਵੀ ਉਸ ਦੇ ਪਿਤਾ ਸਨ। ਮੈਂ ਕਦੇ ਇਸ ਗੱਲ ਨੂੰ ਵਹਿਮ ਸਮਝਦੀ ਸੀ ਅਤੇ ਕਦੇ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰ ਲੈਂਦੀ, ਸੁਸ਼ਾਂਤ, ਤੁਹਾਨੂੰ ਕੀ ਹੋਇਆ? ਤੁਸੀਂ ਕਿਉਂ ਪਰੇਸ਼ਾਨ ਰਹਿੰਦੇ ਹੋ? ਕਿ ਤੁਹਾਨੂੰ ਵੀ ਮੇਰੀ ਤਰ੍ਹਾਂ ਆਖਿਲ ਦੀ ਯਾਦ ਆਉਂਦੀ ਹੈ? ਮੇਰੇ ਪਤੀ ਕਹਿੰਦੇ ਸਨ, ਮੇਰੀ ਪਿਆਰੀ ਪਤਨੀ, ਕੁਝ ਨਹੀਂ ਹੋਇਆ, ਮੈਂ ਠੀਕ ਹਾਂ ਅਤੇ ਮੇਰਾ ਬੇਟਾ ਤਾਂ ਮੈਨੂੰ ਹਮੇਸ਼ਾ ਯਾਦ ਆਉਂਦਾ ਹੀ ਹੈ। ਉਸ ਨੂੰ ਯਾਦ ਕਰਨ ਦਾ ਕੋਈ ਸਮਾਂ ਨਹੀਂ ਹੈ। ਮੇਰਾ ਬੇਟਾ ਜਦੋਂ ਪੈਦਾ ਹੋਇਆ ਸੀ, ਪੂਰਾ ਘਰ ਉਸਦੇ ਆਉਣ ਨਾਲ ਖੁਸ਼ ਹੋ ਗਿਆ ਸੀ। ਮੇਰਾ ਭਰਾ ਤਾਂ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਪਰ ਪਤਾ ਨਹੀਂ ਇਸ ਤਰ੍ਹਾਂ ਦਾ ਕੀ ਸੀ ਕਿ ਮੈਨੂੰ ਆਪਣੇ ਭਰਾ ਦੀ ਨੀਅਤ ਉੱਤੇ ਹੌਲੀ-ਹੌਲੀ ਸ਼ੱਕ ਹੋਣ ਲੱਗਿਆ ਸੀ।
ਕਿਉਂਕਿ ਮੇਰਾ ਭਰਾ ਹੁਣ ਥੋੜ੍ਹੇ ਦਿਨਾਂ ਤੋਂ ਬਹੁਤ ਅਜੀਬ-ਅਜੀਬ ਜਿਹੀਆਂ ਹਰਕਤਾਂ ਕਰਨ ਲੱਗਿਆ ਸੀ। ਜੇਕਰ ਕਿਸੇ ਨਾਲ ਫੋਨ ਤੇ ਗੱਲ ਕਰਦਾ ਤਾਂ ਚੋਰੀ-ਚੋਰੀ ਗੱਲ ਕਰਦਾ। ਜੇਕਰ ਮੈਂ ਉਸ ਨੂੰ ਪੁੱਛਦੀ ਕਿ ਤੁਸੀਂ ਕਿਸੇ ਨਾਲ ਗੱਲ ਕਰ ਰਹੇ ਹੋ, ਤਾਂ ਗੱਲਾਂ ਨੂੰ ਗੋਲ-ਮੋਲ ਕਰ ਦਿੰਦਾ ਸੀ। ਮੈਨੂੰ ਲੱਗਿਆ ਕਿ ਸ਼ਾਇਦ ਉਸ ਦਾ ਕਿਸੇ ਕੁੜੀ ਦੇ ਨਾਲ ਅਫੇਅਰ ਚੱਲ ਰਿਹਾ ਹੈ। ਮੈਂ ਉਸ ਨੂੰ ਕਿਹਾ ਕਿ ਦੱਸ ਦਿਓ, ਜੇਕਰ ਕੋਈ ਕੁੜੀ ਹੈ ਤਾਂ ਮੈਂ ਖੁਸ਼ੀ-ਖੁਸ਼ੀ ਉਸ ਦੇ ਘਰ ਰਿਸ਼ਤਾ ਲੈ ਕੇ ਚਲੀ ਜਾਵਾਂਗੀ, ਮੈਨੂੰ ਕੋਈ ਇਤਰਾਜ਼ ਨਹੀਂ। ਪਰ ਮੇਰਾ ਭਰਾ ਸਾਫ਼ ਇਨਕਾਰ ਕਰ ਦਿੰਦਾ ਸੀ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਪਤਾ ਨਹੀਂ ਫਿਰ ਕੀ ਗੱਲ ਸੀ ਤੇ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਕਿਉਂ ਕਰਦਾ ਸੀ। ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਇੱਕ ਗੱਲ ਬਹੁਤ ਅਜੀਬ ਸੀ ਕਿ ਮੇਰਾ ਪਤੀ ਅਤੇ ਮੇਰਾ ਭਰਾ ਦੋਵੇਂ ਇੱਕ ਦੂਜੇ ਤੋਂ ਨਜ਼ਰਾਂ ਚੁਰਾਉਂਦੇ ਸਨ। ਮੈਂ ਵੀ ਉਹਨਾਂ ਦੋਹਾਂ ਦੀਆਂ ਗੱਲਾਂ ਨੂੰ ਇਗਨੋਰ ਕਰਦੇ ਹੋਏ ਆਪਣੇ ਕੰਮ ਵਿੱਚ ਬਿਜ਼ੀ ਰਹਿੰਦੀ ਸੀ ਅਤੇ ਪਰਮਾਤਮਾ ਨੂੰ ਹਮੇਸ਼ਾ ਇਹੀ ਪ੍ਰਾਰਥਨਾ ਕਰਦੀ ਸੀ ਕਿ ਮੇਰਾ ਬੇਟਾ ਜਿੱਥੇ ਵੀ ਹੋਵੇ ਸਹੀ ਸਲਾਮਤ ਹੋਵੇ। ਮੈਂ ਸ਼ਾਇਦ ਆਪਣੇ ਬੇਟੇ ਨੂੰ ਇੱਕ ਤਰੀਕੇ ਨਾਲ ਭੁੱਲ ਵੀ ਜਾਂਦੀ ਜੇਕਰ ਪਰਮਾਤਮਾ ਮੈਨੂੰ ਮੇਰੇ ਬੇਟੇ ਦੀ ਜਗ੍ਹਾ ਕੋਈ ਹੋਰ ਬੱਚਾ ਦੇ ਦਿੰਦਾ, ਪਰ ਸ਼ਾਇਦ ਪਰਮਾਤਮਾ ਨੇ ਮੇਰੇ ਤੋਂ ਇਹ ਖੁਸ਼ੀ ਵੀ ਖੋਹ ਲਈ ਸੀ। ਮੇਰੇ ਬੇਟੇ ਦੇ ਗੁਆਚਣ ਤੋਂ ਬਾਅਦ ਮੈਂ ਦੁਬਾਰਾ ਕਦੇ ਪ੍ਰੈਗਨੈਂਟ ਹੀ ਨਹੀਂ ਹੋਈ। ਔਲਾਦ ਪਹਿਲੀ ਹੋਵੇ ਜਾਂ ਦੂਜੀ, ਔਲਾਦ ਤਾਂ ਔਲਾਦ ਹੀ ਹੁੰਦੀ ਹੈ। ਅਜੇ ਵੀ ਹਰ ਰਾਤ ਰੋਂਦੀ ਸੀ। ਮੇਰਾ ਪਤੀ ਮੈਨੂੰ ਚੁੱਪ ਕਰਵਾਉਂਦਾ ਅਤੇ ਕਹਿੰਦਾ ਕਿ ਸਾਡਾ ਬੇਟਾ ਸਾਨੂੰ ਜ਼ਰੂਰ ਮਿਲ ਜਾਵੇਗਾ। ਮੈਂ ਆਪਣੇ ਪਤੀ ਤੋਂ ਇੱਕ ਹੀ ਸਵਾਲ ਕਰਦੀ ਕਿ ਭਲਾ ਤੁਹਾਨੂੰ ਹਜੇ ਵੀ ਉਮੀਦ ਹੈ ਕਿ ਸਾਡਾ ਬੇਟਾ ਸਾਨੂੰ ਵਾਪਸ ਮਿਲ ਜਾਵੇਗਾ, ਜਦੋਂ ਸਾਡੇ ਬੇਟੇ ਨੂੰ ਗੁੰਮੇ ਹੋਏ ਇੰਨੇ ਸਾਲ ਹੋ ਗਏ ਹਨ? ਜਦੋਂ ਤੋਂ ਮੇਰਾ ਬੇਟਾ ਗੁੰਮਿਆ ਹੈ, ਮੇਰਾ ਭਰਾ ਮੇਰੇ ਨਾਲ ਹਰ ਸੰਡੇ ਸ਼ਰਤ ਲਗਾਉਂਦਾ ਸੀ, ਦੇਖਿਓ ਦੀਦੀ, ਇਸ ਸੰਡੇ ਸਾਡਾ ਅਖਿਲ ਜ਼ਰੂਰ ਮਿਲ ਜਾਵੇਗਾ। ਮੈਂ ਆਪਣੇ ਭਰਾ ਨੂੰ ਪਾਗਲ ਕਹਿਣ ਲੱਗੀ ਸੀ ਅਤੇ ਉਸ ਦੀਆਂ ਗੱਲਾਂ ਤੋਂ ਉਹ ਮੈਨੂੰ ਪਾਗਲ ਲੱਗਣ ਵੀ ਲੱਗਿਆ ਸੀ। ਹੁਣ ਤਾਂ ਮੈਂ ਆਪਣੇ ਬੇਟੇ ਦੀ ਸ਼ਕਲ ਸੂਰਤ ਵੀ ਭੁੱਲ ਗਈ ਸੀ, ਕਿਉਂਕਿ ਮੈਂ ਆਪਣੇ ਬੇਟੇ ਨੂੰ 10 ਸਾਲ ਪਹਿਲਾਂ ਦੇਖਿਆ ਸੀ ਅਤੇ ਉਸ ਸਮੇਂ ਉਸ ਦੀ ਉਮਰ 1 ਸਾਲ ਸੀ। ਮੇਰੀ ਮਮਤਾ ਰੋਜ਼ ਮੇਰੇ ਬੇਟੇ ਨੂੰ ਬੁਲਾਉਂਦੀ ਸੀ। ਮੇਰਾ ਭਰਾ ਕਹਿੰਦਾ ਸੀ, ਦੇਖਿਓ ਦੀਦੀ, ਸਾਡਾ ਅਖਿਲ ਜ਼ਰੂਰ ਘਰ ਵਾਪਸ ਆਵੇਗਾ ਅਤੇ ਕੋਈ ਖੁਸ਼ਖਬਰੀ ਵੀ ਲੈ ਕੇ ਆਵੇਗਾ। ਉਸਨੇ ਆਉਣ ਦੇ ਨਾਲ ਸਾਡੇ ਘਰ ਦੇ ਹਾਲਾਤ ਵੀ ਠੀਕ ਹੋ ਜਾਣਗੇ ਅਤੇ ਤੁਸੀਂ ਵੀ ਬਿਲਕੁਲ ਠੀਕ ਹੋ ਜਾਓਗੇ, ਦੁਬਾਰਾ ਤੋਂ ਖੁਸ਼ ਰਹਿਣ ਲੱਗੋਗੇ ਅਤੇ ਬਿਲਕੁਲ ਸਿਹਤਮੰਦ ਹੋ ਜਾਓਗੇ। ਮੇਰੇ ਭਰਾ ਦੀ ਇਸ ਗੱਲ ਦਾ ਕੀ ਮਤਲਬ ਸੀ, ਇਹ ਅੱਜ ਤੱਕ ਮੈਨੂੰ ਸਮਝ ਨਹੀਂ ਆਇਆ ਸੀ। ਭਲਾ ਉਹ ਕਿਸ ਖੁਸ਼ਖਬਰੀ ਦੀ ਗੱਲ ਕਰਦਾ ਸੀ। ਮੈਂ ਹੁਣ ਉਸ ਨੂੰ ਪੂਰੀ ਤਰ੍ਹਾਂ ਨਾਲ ਪਾਗਲ ਸਮਝਣਾ ਸ਼ੁਰੂ ਕਰ ਦਿੱਤਾ ਸੀ। ਕਦੇ-ਕਦੇ ਮੈਨੂੰ ਸੁਪਨਾ ਆਉਂਦਾ ਸੀ ਕਿ ਨੀਂਦ ਵਿੱਚ ਮੇਰੇ ਸਾਹਮਣੇ ਕੋਈ ਬੱਚਾ ਖੜਾ ਹੋਇਆ ਹੈ ਅਤੇ ਉਹ ਕਹਿੰਦਾ ਹੈ ਕਿ ਮਾਂ, ਮੈਂ ਤੁਹਾਡਾ ਬੇਟਾ ਹਾਂ, ਮੈਂ ਤੁਹਾਡਾ ਅਖਿਲ ਹਾਂ। ਮੈਂ ਜਦੋਂ ਸਵੇਰੇ ਉੱਠਦੀ ਹਾਂ ਤਾਂ ਮੈਂ ਉਸ ਬੱਚੇ ਦੀ ਸ਼ਕਲ ਭੁੱਲ ਜਾਂਦੀ ਹਾਂ। ਇਹ ਗੱਲ ਮੈਂ ਘਰ ਵਿੱਚ ਕਿਸੇ ਨੂੰ ਵੀ ਨਹੀਂ ਦੱਸੀ ਸੀ। ਸ਼ਾਇਦ ਇਹੀ ਮੇਰੀ ਸਭ ਤੋਂ ਵੱਡੀ ਭੁੱਲ ਸੀ। ਰਾਤ ਦਾ ਸਮਾਂ ਸੀ, ਸਭ ਲੋਕ ਸੌਂ ਰਹੇ ਸਨ। ਰਾਤ ਦੇ ਲਗਭਗ 2 ਵਜੇ ਦਾ ਟਾਈਮ ਹੋਵੇਗਾ। ਮੈਨੂੰ ਬਹੁਤ ਜ਼ਿਆਦਾ ਪਿਆਸ ਲੱਗ ਰਹੀ ਸੀ। ਮੈਂ ਸੋਚਿਆ ਕਿ ਉੱਠ ਕੇ ਕਿਚਨ ਦੇ ਵਿੱਚੋਂ ਠੰਡੇ ਪਾਣੀ ਦੀ ਬੋਤਲ ਲੈ ਆਉਂਦੀ ਹਾਂ। ਮੈਂ ਜਿਵੇਂ ਹੀ ਉੱਠੀ ਅਤੇ ਮੁੜ ਕੇ ਬੈੱਡ ਦੇ ਵੱਲ ਦੇਖਿਆ ਤਾਂ ਇਹ ਦੇਖ ਕੇ ਮੈਂ ਹੈਰਾਨ ਹੋ ਗਈ ਸੀ ਕਿ ਅੱਧੀ ਰਾਤ ਦਾ ਸਮਾਂ ਸੀ।
ਅਤੇ ਮੇਰਾ ਪਤੀ ਬੈੱਡ ਉੱਤੇ ਮੌਜੂਦ ਨਹੀਂ ਸੀ। ਮੈਂ ਆਪਣੇ ਪਤੀ ਨੂੰ ਪੂਰੇ ਘਰ ਵਿੱਚ ਦੇਖ ਲਿਆ ਸੀ, ਇੱਥੋਂ ਤੱਕ ਕਿ ਮੇਰਾ ਭਰਾ ਵੀ ਆਪਣੇ ਕਮਰੇ ਦੇ ਵਿੱਚ ਮੌਜੂਦ ਨਹੀਂ ਸੀ ਅਤੇ ਉਸ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਹੋਇਆ ਸੀ ਅਤੇ ਉਹ ਆਪਣੇ ਬੈੱਡ ਉੱਤੇ ਮੌਜੂਦ ਨਹੀਂ ਸੀ। ਮੈਂ ਦੇਖਣ ਲਈ ਗਈ ਸੀ ਕਿ ਕਿਤੇ ਮੇਰਾ ਪਤੀ ਮੇਰੇ ਭਰਾ ਦੇ ਕਮਰੇ ਵਿੱਚ ਤਾਂ ਨਹੀਂ ਚਲਾ ਗਿਆ, ਪਰ ਉਹ ਦੋਨੇ ਪੂਰੇ ਘਰ ਦੇ ਵਿੱਚ ਮੌਜੂਦ ਨਹੀਂ ਸਨ। ਮੈਂ ਚੁੱਪਚਾਪ ਛੱਤ ਉੱਤੇ ਵੀ ਦੇਖਣ ਦੇ ਲਈ ਚਲੀ ਗਈ ਸੀ, ਪਰ ਛੱਤ ਉੱਤੇ ਵੀ ਨਾ ਮਿਲਣ ਤੇ ਮੈਨੂੰ ਬਹੁਤ ਜ਼ਿਆਦਾ ਹੈਰਾਨੀ ਹੋਈ ਸੀ। ਉਹ ਛੱਤ ਉੱਤੇ ਵੀ ਨਹੀਂ ਸਨ ਅਤੇ ਮੈਨੂੰ ਕਿਤੇ ਵੀ ਨਹੀਂ ਮਿਲੇ। ਅਜੇ ਕੁਝ ਹੀ ਸਮਾਂ ਲੰਘਿਆ ਸੀ, ਮੈਨੂੰ ਆਪਣੇ ਘਰ ਦੇ ਦਰਵਾਜ਼ੇ ਤੋਂ ਕਿਸੇ ਦੇ ਬੋਲਣ ਦੀਆਂ ਆਵਾਜ਼ਾਂ ਆਉਣ ਲੱਗੀਆਂ। ਇਹ ਦੇਖਣ ਦੇ ਲਈ ਕਿ ਆਖਰਕਾਰ ਸਾਡੇ ਦਰਵਾਜ਼ੇ ਉੱਤੇ ਕੌਣ ਬੋਲ ਰਿਹਾ ਹੈ, ਮੈਂ ਜਾਣ ਲੱਗੀ। ਸਾਡੇ ਘਰ ਦੇ ਗੇਟ ਦੇ ਵਿੱਚ ਇੱਕ ਛੋਟੀ ਜਿਹੀ ਖਿੜਕੀ ਲੱਗੀ ਹੋਈ ਸੀ। ਮੈਂ ਉਸ ਨੂੰ ਖੋਲ੍ਹ ਕੇ ਬਾਹਰ ਦੇਖਿਆ ਤਾਂ ਇਹ ਦੇਖ ਕੇ ਮੇਰੇ ਹੋਸ਼ ਉੱਡ ਗਏ ਕਿ ਉੱਥੇ ਇੱਕ ਆਦਮੀ ਮੌਜੂਦ ਹੈ ਜੋ ਬਹੁਤ ਜ਼ਿਆਦਾ ਜ਼ਖਮੀ ਹਾਲਤ ਦੇ ਵਿੱਚ ਹੈ। ਉਸ ਨੂੰ ਕਾਫੀ ਸੱਟਾਂ ਵੱਜੀਆਂ ਹੋਈਆਂ ਹਨ। ਉਹ ਦਰਦ ਦੇ ਨਾਲ ਬਹੁਤ ਬੁਰੀ ਤਰ੍ਹਾਂ ਰੋ ਰਿਹਾ ਹੈ। ਮੈਂ ਉਸ ਨੂੰ ਦੇਖ ਕੇ ਆਪਣੇ ਮੂੰਹ ਉੱਤੇ ਹੱਥ ਰੱਖ ਲਿਆ ਅਤੇ ਫਿਰ ਚੁੱਪਚਾਪ ਉਸ ਨੂੰ ਆਪਣੇ ਅੰਦਰ ਬੁਲਾ ਲਿਆ ਤੇ ਮੈਂ ਉਸ ਨੂੰ ਬਿਠਾਇਆ ਅਤੇ ਉਸ ਦੇ ਜ਼ਖਮਾਂ ਉੱਤੇ ਪੱਟੀ ਕਰਨ ਲੱਗੀ। ਮੈਂ ਪੱਟੀ ਕਰਦੇ ਹੋਏ ਉਸ ਨੂੰ ਪੁੱਛਣ ਲੱਗੀ ਕਿ ਤੁਸੀਂ ਕੌਣ ਹੋ, ਤੁਹਾਡੀ ਇਹ ਹਾਲਤ ਕਿਸ ਨੇ ਕੀਤੀ ਹੈ? ਤਾਂ ਉਸ ਨੇ ਮੈਨੂੰ ਕਿਹਾ ਕਿ ਮੈਨੂੰ ਇੱਕ ਗਲਾਸ ਪਾਣੀ ਪਿਆ ਦਿਓ। ਉਸ ਨੇ ਮੇਰੇ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਦਿੱਤਾ। ਮੈਂ ਪਾਣੀ ਲੈਣ ਦੇ ਲਈ ਜਿਵੇਂ ਹੀ ਆਪਣੇ ਘਰ ਦੇ ਅੰਦਰ ਗਈ ਅਤੇ ਪਾਣੀ ਲੈ ਕੇ ਵਾਪਸ ਆਈ ਤਾਂ ਇਹ ਦੇਖ ਕੇ ਮੈਂ ਹੈਰਾਨ ਰਹਿ ਗਈ ਤੇ ਜਿੱਥੇ ਮੈਂ ਉਸ ਆਦਮੀ ਨੂੰ ਬਿਠਾਇਆ ਸੀ ਉਹ ਉੱਥੋਂ ਭੱਜ ਗਿਆ ਸੀ ਅਤੇ ਉਹ ਆਪਣੀ ਜਗ੍ਹਾ ਤੇ ਇੱਕ ਚਿੱਠੀ ਛੱਡ ਗਿਆ ਸੀ। ਮੈਂ ਜਿਵੇਂ ਹੀ ਉਸ ਚਿੱਠੀ ਨੂੰ ਖੋਲ੍ਹ ਕੇ ਪੜ੍ਹਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਵਿੱਚ ਲਿਖਿਆ ਹੋਇਆ ਸੀ, ਜੇਕਰ ਤੁਸੀਂ ਆਪਣੇ ਬੇਟੇ ਨੂੰ ਹਾਸਲ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੇ ਭਰਾ ਨੂੰ ਮੇਰੇ ਹਵਾਲੇ ਕਰਨਾ ਹੋਵੇਗਾ। ਬਸ ਉਸ ਵਿੱਚ ਇੰਨੀ ਹੀ ਗੱਲ ਲਿਖੀ ਹੋਈ ਸੀ ਅਤੇ ਮੈਂ ਇਹ ਸੋਚ-ਸੋਚ ਕੇ ਪਰੇਸ਼ਾਨ ਹੋ ਰਹੀ ਸੀ, ਇਹ ਆਦਮੀ ਆਖਰਕਾਰ ਕੌਣ ਸੀ। ਮੈਂ ਉਸ ਆਦਮੀ ਦੀ ਸ਼ਕਲ ਠੀਕ ਤਰ੍ਹਾਂ ਨਾਲ ਨਹੀਂ ਦੇਖ ਸਕੀ ਸੀ ਕਿਉਂਕਿ ਉਸ ਦਾ ਚਿਹਰਾ ਬਹੁਤ ਜ਼ਿਆਦਾ ਜ਼ਖਮੀ ਸੀ ਅਤੇ ਉਹ ਵਾਰ-ਵਾਰ ਆਪਣੇ ਚਿਹਰੇ ਤੇ ਹੱਥ ਰੱਖ ਰਿਹਾ ਸੀ। ਹੁਣ ਹਰ ਰੋਜ਼ ਇਸ ਤਰ੍ਹਾਂ ਹੋਣ ਲੱਗਿਆ ਸੀ। ਕਿਸੇ ਨਾ ਕਿਸੇ ਤਰ੍ਹਾਂ ਨਾਲ ਸਾਡੇ ਘਰ ਦੇ ਵਿੱਚ ਮੈਨੂੰ ਹਰ ਰੋਜ਼ ਚਿੱਠੀ ਮਿਲਦੀ ਸੀ। ਉਸ ਵਿੱਚ ਲਿਖਿਆ ਹੁੰਦਾ ਸੀ ਕਿ ਆਪਣੇ ਭਰਾ ਨੂੰ ਮੇਰੇ ਹਵਾਲੇ ਕਰ ਦਿਓ ਤਾਂ ਤੁਹਾਨੂੰ ਤੁਹਾਡਾ ਬੇਟਾ ਮਿਲ ਜਾਵੇਗਾ। ਪਤਾ ਨਹੀਂ ਮੇਰੇ ਘਰ ਦੇ ਵਿੱਚ ਇਹ ਚਿੱਠੀ ਕੌਣ ਰੱਖ ਰਿਹਾ ਸੀ। ਇਹ ਸਭ ਸੋਚ ਕੇ ਮੈਂ ਪਾਗਲ ਹੋ ਰਹੀ ਸੀ। ਮੇਰਾ ਪਤੀ, ਮੇਰਾ ਭਰਾ ਜਾਂ ਮੇਰੀ ਸੱਸ, ਕਿਉਂਕਿ ਅਸੀਂ ਚਾਰ ਜਣੇ ਹੀ ਇਸ ਘਰ ਦੇ ਵਿੱਚ ਰਹਿੰਦੇ ਸੀ ਅਤੇ ਇਹ ਚਿੱਠੀ ਹਰ ਵਾਰ ਮੈਨੂੰ ਹੀ ਕਿਉਂ ਮਿਲਦੀ ਸੀ? ਖਾਸ ਕਰਕੇ ਇਹ ਚਿੱਠੀ ਕੋਈ ਮੇਰੇ ਲਈ ਹੀ ਲਿਖ ਰਿਹਾ ਸੀ। ਮੈਂ ਰਸੋਈ ਵਿੱਚ ਖਾਣਾ ਬਣਾਉਣ ਲਈ ਜਾਂਦੀ ਤਾਂ ਮਸਾਲੇ ਦੇ ਡਿੱਬੇ ਵਿੱਚ ਮੈਨੂੰ ਇਹ ਚਿੱਠੀ ਮਿਲ ਜਾਂਦੀ ਅਤੇ ਕਦੇ ਮੈਂ ਛੱਤ ਤੇ ਕੱਪੜੇ ਸੁਕਾਉਣ ਲਈ ਜਾਂਦੀ, ਪੌੜੀਆਂ ਉੱਤੇ ਚਿੱਠੀ ਰੱਖੀ ਹੋਈ ਮਿਲਦੀ ਅਤੇ ਹਰ ਚਿੱਠੀ ਦੇ ਵਿੱਚ ਇੱਕ ਹੀ ਗੱਲ ਹੁੰਦੀ ਸੀ। ਮੇਰੀ ਸੱਸ ਤਾਂ ਬਹੁਤ ਜ਼ਿਆਦਾ ਬੁੱਢੀ ਹੋ ਗਈ ਸੀ, ਉਹ ਕਮਰੇ ਤੋਂ ਬਾਹਰ ਤੱਕ ਨਹੀਂ ਨਿਕਲਦੀ ਸੀ। ਮੇਰੇ ਪਤੀ ਅਤੇ ਮੇਰਾ ਭਰਾ ਉਹ ਦੋਵੇਂ ਨੌਕਰੀ ਉੱਤੇ ਜਾਂਦੇ ਸਨ ਅਤੇ ਰਾਤ ਨੂੰ ਹੀ ਘਰ ਵਾਪਸ ਆਉਂਦੇ। ਉਸ ਰਾਤ ਮੇਰੇ ਪਤੀ ਅਤੇ ਮੇਰਾ ਭਰਾ ਕਿੱਥੇ ਗਏ ਸੀ, ਇਹ ਗੱਲ ਵੀ ਮੈਨੂੰ ਪਤਾ ਨਹੀਂ ਲੱਗ ਸਕੀ ਸੀ।
ਕਿਉਂਕਿ ਜਦੋਂ ਉਹ ਆਦਮੀ ਜਾ ਚੁੱਕਿਆ ਸੀ ਤਾਂ ਉਹ ਚਿੱਠੀ ਨੂੰ ਲੈ ਕੇ ਮੈਂ ਆਪਣੇ ਕਮਰੇ ਦੇ ਵਿੱਚ ਆ ਗਈ ਸੀ ਅਤੇ ਉਸ ਨੂੰ ਪੜ੍ਹਦੇ ਪੜ੍ਹਦੇ ਰੋਣ ਲੱਗੀ ਸੀ, ਆਪਣੇ ਬੇਟੇ ਨੂੰ ਯਾਦ ਕਰਨ ਲੱਗੀ ਸੀ ਤੇ ਇਸ ਕਰਕੇ ਹੀ ਮੈਨੂੰ ਗੂੜ੍ਹੀ ਨੀਂਦ ਆ ਗਈ ਸੀ। ਸਵੇਰੇ ਜਦੋਂ ਮੇਰੀ ਅੱਖ ਖੁੱਲ੍ਹੀ, ਮੇਰਾ ਪਤੀ ਬਿਸਤਰ ਉੱਤੇ ਮੌਜੂਦ ਸੀ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਰਾਤ ਦੇ ਸਮੇਂ ਕਿੱਥੇ ਗਏ ਸੀ, ਤਾਂ ਉਹਨਾਂ ਨੇ ਮੇਰੀ ਗੱਲ ਨੂੰ ਇਗਨੋਰ ਕਰ ਦਿੱਤਾ ਅਤੇ ਫਿਰ ਉਸ ਆਦਮੀ ਤੋਂ ਬਾਅਦ ਮੇਰੇ ਦਿਮਾਗ ਤੋਂ ਇਹ ਗੱਲ ਨਿਕਲ ਗਈ। ਹੁਣ ਮੈਨੂੰ ਆਪਣੇ ਬੇਟੇ ਦੀ ਤੜਪ ਮਹਿਸੂਸ ਹੋਣ ਲੱਗੀ ਸੀ। ਮੈਂ ਫੈਸਲਾ ਕਰ ਲਿਆ ਕਿ ਮੈਂ ਆਪਣੇ ਭਰਾ ਦੇ ਨਾਲ ਇਸ ਬਾਰੇ ਵਿੱਚ ਗੱਲ ਕਰਾਂਗੀ ਅਤੇ ਉਸ ਨੂੰ ਕਹਾਂਗੀ ਕਿ ਇਹ ਜੋ ਕੋਈ ਵੀ ਤੁਹਾਨੂੰ ਚਾਹੁੰਦਾ ਹੈ, ਜੇਕਰ ਤੁਸੀਂ ਉਸ ਦੇ ਕੋਲ ਚਲੇ ਜਾਓਗੇ ਤਾਂ ਉਹ ਮੈਨੂੰ ਮੇਰਾ ਬੇਟਾ ਦੇ ਦੇਵੇਗਾ। ਮੈਨੂੰ ਨਹੀਂ ਪਤਾ ਸੀ ਕਿ ਇਹ ਚਿੱਠੀ ਵਾਲਾ ਇਨਸਾਨ ਕੌਣ ਹੈ। ਮੈਂ ਆਪਣੇ ਭਰਾ ਦੇ ਕੋਲ ਗਈ ਅਤੇ ਉਸ ਨੂੰ ਪੂਰੀ ਗੱਲ ਦੱਸੀ। ਉਹ ਵੀ ਮੇਰੀ ਗੱਲ ਸੁਣ ਕੇ ਹੈਰਾਨ ਹੋ ਗਿਆ ਸੀ। ਉਸ ਨੇ ਕਿਹਾ, ਠੀਕ ਹੈ ਦੀਦੀ, ਮੈਂ ਤੁਹਾਡੇ ਬੇਟੇ ਦੀ ਖਾਤਰ ਉਸ ਬੰਦੇ ਦੇ ਕੋਲ ਚਲਾ ਜਾਊਂਗਾ ਜਿਸ ਨੂੰ ਮੇਰੀ ਭਾਲ ਹੈ, ਪਰ ਉਹ ਹੈ ਕੌਣ? ਆਪਣੇ ਭਰਾ ਨੂੰ ਕਿਹਾ ਕਿ ਇਹ ਗੱਲ ਤਾਂ ਮੈਨੂੰ ਵੀ ਨਹੀਂ ਪਤਾ ਕਿ ਉਹ ਚਿੱਠੀ ਰੱਖਣ ਵਾਲਾ ਇਨਸਾਨ ਕੌਣ ਹੈ। ਅਤੇ ਫਿਰ ਕੁਝ ਦਿਨਾਂ ਦੇ ਬਾਅਦ ਮੈਨੂੰ ਸਫਾਈ ਕਰਦੇ ਸਮੇਂ ਫਿਰ ਤੋਂ ਇੱਕ ਚਿੱਠੀ ਮਿਲੀ ਅਤੇ ਉਸ ਵਿੱਚ ਲਿਖਿਆ ਹੋਇਆ ਸੀ, ਜੇ ਤੁਸੀਂ ਆਪਣੇ ਭਰਾ ਨੂੰ ਲੈ ਕੇ ਨਾਲ ਵਾਲੇ ਮੰਦਰ ਕੋਲ ਆ ਜਾਓ, ਉੱਥੇ ਤੁਹਾਡੀ ਮੁਲਾਕਾਤ ਤੁਹਾਡੇ ਬੇਟੇ ਨਾਲ ਵੀ ਹੋ ਜਾਵੇਗੀ। ਮੈਂ ਆਪਣੇ ਭਰਾ ਨੂੰ ਇਹ ਗੱਲ ਦੱਸ ਦਿੱਤੀ ਸੀ ਤੇ ਮੇਰੇ ਭਰਾ ਨੇ ਮੇਰੇ ਪਤੀ ਨੂੰ ਇਹ ਗੱਲ ਦੱਸ ਦਿੱਤੀ ਸੀ। ਮੇਰੇ ਪਤੀ ਨੇ ਕਿਹਾ ਕਿ ਇਸ ਤਰ੍ਹਾਂ ਜਾਣਾ ਠੀਕ ਨਹੀਂ ਹੈ, ਰਾਜੂ ਦੀ ਜਾਨ ਨੂੰ ਖਤਰਾ ਵੀ ਹੋ ਸਕਦਾ ਹੈ। ਮੇਰੇ ਭਰਾ ਨੇ ਕਿਹਾ, ਜੀਜੂ, ਮੈਨੂੰ ਆਪਣੀ ਜਾਨ ਦੀ ਕੋਈ ਪਰਵਾਹ ਨਹੀਂ, ਮੇਰਾ ਭਾਣਜਾ ਮਿਲ ਜਾਣਾ ਚਾਹੀਦਾ ਹੈ, ਬਸ ਇਹੀ ਮੇਰੇ ਲਈ ਬਹੁਤ ਹੈ। ਅਸੀਂ ਸਾਰੇ ਇਕੱਠੇ ਮੰਦਰ ਉੱਤੇ ਚਲੇ ਗਏ। ਉੱਥੇ ਜਾ ਕੇ ਅਸੀਂ ਚਾਰੇ ਪਾਸੇ ਦੇਖਿਆ, ਸਾਨੂੰ ਕੋਈ ਨਹੀਂ ਦਿਖ ਰਿਹਾ ਸੀ। ਕੁਝ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਸਾਨੂੰ ਉੱਥੇ ਇੱਕ ਕਾਲੇ ਰੰਗ ਦੀ ਸਾੜੀ ਦੇ ਵਿੱਚ ਔਰਤ ਦਿਖੀ। ਉਸ ਦੇ ਨਾਲ ਲਗਭਗ ਇੱਕ 10 ਸਾਲ ਦਾ ਬੱਚਾ ਵੀ ਮੌਜੂਦ ਸੀ। ਮੇਰੀਆਂ ਅੱਖਾਂ ਚਮਕ ਗਈਆਂ ਸਨ ਕਿ ਇਹ ਤਾਂ ਸ਼ਾਇਦ ਮੇਰਾ ਬੇਟਾ ਹੈ, ਪਰ ਇਹ ਔਰਤ ਕੌਣ ਸੀ? ਮੈਂ ਤਾਂ ਇਸ ਨੂੰ ਪਹਿਲੀ ਵਾਰ ਦੇਖਿਆ ਸੀ। ਮੈਂ ਨੋਟਿਸ ਕੀਤਾ ਕਿ ਮੇਰੇ ਪਤੀ ਦੇ ਚਿਹਰੇ ਦਾ ਰੰਗ ਅਚਾਨਕ ਉੱਡ ਗਿਆ ਸੀ। ਮੇਰੇ ਪਤੀ ਦੇ ਚਿਹਰੇ ਦਾ ਰੰਗ ਕਿਉਂ ਉੱਡ ਗਿਆ ਸੀ, ਇਹ ਗੱਲ ਤਾਂ ਮੇਰੇ ਸਮਝ ਵਿੱਚ ਨਹੀਂ ਆਈ ਸੀ। ਉਹ ਔਰਤ ਮੇਰੇ ਕੋਲ ਆਈ ਅਤੇ ਮੈਨੂੰ ਕਹਿਣ ਲੱਗੀ ਕਿ ਆਹ ਲਓ ਤੁਹਾਡਾ ਬੇਟਾ। ਮੈਂ ਉਸ ਨੂੰ ਕਿਹਾ ਕਿ ਤੁਸੀਂ ਕੌਣ ਹੋ? ਉਹ ਚੁੱਪ ਰਹੀ। ਉਸਨੇ ਮੇਰੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਪਰ ਫਿਰ ਮੈਂ ਹੈਰਾਨ ਰਹਿ ਗਈ ਇਹ ਦੇਖ ਕੇ ਕਿ ਮੇਰਾ ਪਤੀ ਅੱਗੇ ਵਧਿਆ ਅਤੇ ਉਸ ਔਰਤ ਦੇ ਮੂੰਹ ਉੱਤੇ ਜ਼ੋਰਦਾਰ ਥੱਪੜ ਮਾਰ ਦਿੱਤਾ। ਮੇਰੇ ਪਤੀ ਨੇ ਕਿਹਾ ਕਿ ਹੁਣ ਇੱਥੇ ਕੋਈ ਗੱਲ ਨਹੀਂ ਹੋਵੇਗੀ, ਅਸੀਂ ਘਰ ਚੱਲਦੇ ਹਾਂ। ਮੇਰੇ ਤਾਂ ਕੁਝ ਵੀ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਆਖਰਕਾਰ ਇਹ ਸਭ ਕੁਝ ਕੀ ਹੋ ਰਿਹਾ ਹੈ। ਆਪਣੇ ਪਤੀ ਦੇ ਕਹਿਣ ਦੇ ਮੁਤਾਬਕ ਅਸੀਂ ਸਾਰੇ ਘਰ ਆ ਗਏ ਸੀ। ਘਰ ਜਾਂਦੇ ਹੀ ਦਰਵਾਜ਼ੇ ਉੱਤੇ ਮੇਰੇ ਪਤੀ ਨੇ ਮਾਂ ਮਾਂ ਕਹਿਣਾ ਸ਼ੁਰੂ ਕਰ ਦਿੱਤਾ। ਮੇਰੀ ਸੱਸ ਕਮਰੇ ਤੋਂ ਬਾਹਰ ਆ ਗਈ ਸੀ ਅਤੇ ਉਹਨਾਂ ਨੇ ਜਦੋਂ ਆਪਣੇ ਬੇਟੇ ਨੂੰ ਇੰਨੇ ਗੁੱਸੇ ਦੇ ਵਿੱਚ ਦੇਖਿਆ ਤਾਂ ਉਹਨਾਂ ਨੇ ਆਪਣੀਆਂ ਅੱਖਾਂ ਝੁਕਾ ਲਈਆਂ ਸਨ। ਅਸਲ ਵਿੱਚ ਇਹ ਜੋ ਔਰਤ ਸੀ, ਇਹ ਕੋਈ ਹੋਰ ਨਹੀਂ ਬਲਕਿ ਮੇਰੇ ਪਤੀ ਦੀ ਵੱਡੀ ਭੈਣ ਸੀ। ਇਸ ਦੇ ਬਾਰੇ ਵਿੱਚ ਅੱਜ ਤੱਕ ਮੈਨੂੰ ਕੁਝ ਵੀ ਨਹੀਂ ਪਤਾ ਸੀ। ਇਹ ਉਹੀ ਔਰਤ ਸੀ ਜਿਸ ਨੇ ਮੇਰੇ ਬੇਟੇ ਨੂੰ ਕਿਡਨੈਪ ਕੀਤਾ ਸੀ। ਮੇਰੀ ਸੱਸ ਦੇ ਦੋ ਬੱਚੇ ਸਨ, ਜਦੋਂ ਕਿ ਸਾਨੂੰ ਦੱਸਿਆ ਗਿਆ ਸੀ ਕਿ ਮੇਰੇ ਪਤੀ ਆਪਣੇ ਮਾਤਾ-ਪਿਤਾ ਦੇ ਇਕਲੌਤੇ ਪੁੱਤਰ ਹਨ। ਮੇਰੀ ਨਣਦ ਨੇ ਘਰੋਂ ਭੱਜ ਕੇ ਕਾਫੀ ਸਾਲ ਪਹਿਲਾਂ ਵਿਆਹ ਕਰ ਲਿਆ ਸੀ, ਜਿਸ ਕਾਰਨ ਮੇਰੇ ਸਹੁਰੇ ਨੇ ਆਪਣੀ ਬੇਟੀ ਦੇ ਨਾਲ ਸਾਰੇ ਸਬੰਧ ਖਤਮ ਕਰ ਦਿੱਤੇ ਸਨ ਅਤੇ ਮੇਰੇ ਪਤੀ ਨੇ ਵੀ ਸੋਚ ਲਿਆ ਸੀ ਕਿ ਉਹਨਾਂ ਦੀ ਭੈਣ ਹਮੇਸ਼ਾ ਹਮੇਸ਼ਾ ਦੇ ਲਈ ਮਰ ਗਈ ਹੈ। ਮੇਰੀ ਨਣਦ ਨੇ ਭੱਜ ਕੇ ਵਿਆਹ ਤਾਂ ਕਰ ਲਿਆ ਸੀ, ਪਰ ਉਹ ਆਪਣੇ ਸਹੁਰੇ ਘਰ ਵਿੱਚ ਖੁਸ਼ ਨਹੀਂ ਸੀ। ਹੌਲੀ-ਹੌਲੀ ਉਸ ਦੇ ਵਿਆਹ ਨੂੰ 2 ਸਾਲ ਬੀਤ ਗਏ, ਅਜੇ ਤੱਕ ਉਸ ਦੇ ਘਰ ਵਿੱਚ ਬੱਚਾ ਪੈਦਾ ਨਹੀਂ ਹੋਇਆ ਸੀ। 2 ਸਾਲ ਬਾਅਦ ਮੇਰੇ ਪਤੀ ਦਾ ਵਿਆਹ ਮੇਰੇ ਨਾਲ ਹੋ ਗਿਆ ਅਤੇ ਮੈਨੂੰ ਮੇਰੇ ਵਿਆਹ ਦੇ 6 ਮਹੀਨੇ ਬਾਅਦ ਹੀ ਗੁੱਡ ਨਿਊਜ਼ ਮਿਲ ਗਈ। ਮੇਰੀ ਨਣਦ ਨੂੰ ਮੇਰੇ ਘਰ ਦੀਆਂ ਸਾਰੀਆਂ ਗੱਲਾਂ ਪਤਾ ਲੱਗਦੀਆਂ ਰਹਿੰਦੀਆਂ ਸਨ, ਕਿਉਂਕਿ ਮੇਰੀ ਸੱਸ ਆਪਣੀ ਬੇਟੀ ਦੇ ਨਾਲ ਚੋਰੀ-ਚੋਰੀ ਮਿਲਦੀ ਅਤੇ ਉਸ ਦੇ ਨਾਲ ਕਦੇ-ਕਦੇ ਫੋਨ ਉੱਤੇ ਗੱਲਾਂ ਵੀ ਕਰ ਲੈਂਦੀ ਸੀ। ਮੇਰੀ ਨਣਦ ਹਮੇਸ਼ਾ ਆਪਣਾ ਦੁੱਖ ਆਪਣੀ ਮਾਂ ਨੂੰ ਦੱਸਦੀ ਰਹਿੰਦੀ ਸੀ, ਕਿਉਂਕਿ ਮੇਰੀ ਨਣਦ ਦੀ ਸੱਸ ਉਸ ਨੂੰ ਇਸ ਗੱਲ ਉੱਤੇ ਬਹੁਤ ਜ਼ਿਆਦਾ ਤੰਗ ਕਰਦੀ ਸੀ। ਇਸ ਕਰਕੇ ਮੇਰੀ ਸੱਸ ਨੇ ਪਲਾਨ ਬਣਾਇਆ ਕਿ ਜਦੋਂ ਸਾਡੀ ਬਹੂ ਬੱਚਾ ਪੈਦਾ ਕਰ ਲਵੇਗੀ, ਮੌਕਾ ਦੇਖ ਕੇ ਮੇਰੀ ਨਣਦ ਮੇਰੇ ਬੱਚੇ ਨੂੰ ਕਿਡਨੈਪ ਕਰ ਲਵੇ ਅਤੇ ਉਹ ਬੱਚਾ ਆਪਣੇ ਕੋਲ ਰੱਖ ਲਵੇ। ਇਸ ਤਰ੍ਹਾਂ ਨਾਲ ਉਸ ਦੀ ਸੁੰਨੀ ਗੋਦ ਵੀ ਭਰ ਜਾਵੇਗੀ ਅਤੇ ਉਸ ਦੇ ਸਹੁਰਿਆਂ ਦਾ ਮੂੰਹ ਵੀ ਬੰਦ ਹੋ ਜਾਵੇਗਾ। ਮੇਰੇ ਪਤੀ ਨੇ ਤਾਂ ਮੇਰੀ ਨਣਦ ਦੇ ਘਰੋਂ ਭੱਜ ਜਾਣ ਤੋਂ ਬਾਅਦ ਹੀ ਉਸ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸੀ ਅਤੇ ਅੱਜ ਉਸ ਨੂੰ ਇੰਨੇ ਸਾਲਾਂ ਬਾਅਦ ਦੇਖ ਕੇ ਸਾਰੀ ਕਹਾਣੀ ਸਮਝ ਗਏ ਸਨ। ਤਾਂ ਕਿ ਮੇਰੀ ਸੱਸ ਨੇ ਕਈ ਵਾਰ ਉਹਨਾਂ ਨੂੰ ਕਿਹਾ ਸੀ ਕਿ ਬੇਟੇ, ਆਪਣੀ ਭੈਣ ਨੂੰ ਘਰ ਬੁਲਾ ਲਓ, ਉਸ ਦੀ ਸੱਸ ਉਸ ਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ, ਉਸ ਦੇ ਕੋਈ ਬੱਚਾ ਨਹੀਂ ਹੋ ਰਿਹਾ। ਜਦੋਂ ਕਿ ਮੇਰੀ ਨਣਦ ਨੇ ਜਿਸ ਮੁੰਡੇ ਦੇ ਨਾਲ ਵਿਆਹ ਕੀਤਾ ਸੀ, ਉਹ ਬਹੁਤ ਜ਼ਿਆਦਾ ਅਮੀਰ ਸੀ। ਜਿਨ੍ਹਾਂ ਲੋਕਾਂ ਨੇ ਮੇਰੇ ਬੇਟੇ ਨੂੰ ਕਿਡਨੈਪ ਕੀਤਾ ਸੀ, ਉਹ ਮੇਰੀ ਨਣਦ ਦੇ ਭੇਜੇ ਹੋਏ ਹੀ ਬੰਦੇ ਸਨ। ਇਹ ਮੇਰੀ ਸੱਸ ਇਹ ਗੱਲ ਚੰਗੀ ਤਰ੍ਹਾਂ ਜਾਣਦੀ ਸੀ। ਉਹਨਾਂ ਨੇ ਆਪਣੇ ਬਹੂ ਦੀ ਗੋਦ ਉਜਾੜ ਕੇ ਆਪਣੀ ਬੇਟੀ ਦੀ ਗੋਦ ਭਰ ਦਿੱਤੀ ਸੀ। ਮੇਰੇ ਪਤੀ ਨੂੰ ਕੁਝ ਦਿਨ ਪਹਿਲਾਂ ਹੀ ਸ਼ੱਕ ਹੋਣ ਲੱਗਿਆ ਸੀ, ਕਿਉਂਕਿ ਜਿਸ ਦਿਨ ਉਹ ਆਦਮੀ ਜੋ ਬਹੁਤ ਜ਼ਿਆਦਾ ਜ਼ਖਮੀ ਸੀ ਆਪਣੀ ਜਗ੍ਹਾ ਉੱਤੇ ਚਿੱਠੀ ਛੱਡ ਗਿਆ ਸੀ, ਮੇਰੇ ਪਤੀ ਅਤੇ ਭਰਾ ਨੇ ਉਸ ਨੂੰ ਘਰੋਂ ਨਿਕਲਦੇ ਹੋਏ ਦੇਖ ਲਿਆ ਸੀ। ਉਹ ਕੋਈ ਹੋਰ ਨਹੀਂ, ਉਹ ਉਹੀ ਆਦਮੀ ਸੀ ਜਿਸ ਦਾ ਮੇਰੀ ਨਣਦ ਦੇ ਨਾਲ ਵਿਆਹ ਹੋਇਆ ਸੀ। ਉਸ ਰਾਤ ਮੇਰੇ ਪਤੀ ਦੇ ਦੋਸਤ ਦਾ ਐਕਸੀਡੈਂਟ ਹੋ ਗਿਆ ਸੀ। ਉਸ ਰਾਤ ਮੇਰੇ ਪਤੀ ਅਤੇ ਮੇਰਾ ਭਰਾ ਇਸੇ ਕਾਰਨ ਹੀ ਘਰੋਂ ਬਾਹਰ ਗਏ ਹੋਏ ਸਨ। ਮੈਂ ਪਰੇਸ਼ਾਨ ਨਾ ਹੋ ਜਾਵਾਂ, ਇਸ ਕਰਕੇ ਹੀ ਉਹਨਾਂ ਨੇ ਮੈਨੂੰ ਇਹ ਗੱਲ ਨਹੀਂ ਦੱਸੀ ਸੀ। ਸਮੇਂ ਦੇ ਨਾਲ-ਨਾਲ ਮੇਰੀ ਨਣਦ ਦਾ ਪਤੀ ਵੀ ਆਪਣੀ ਨੀਅਤ ਖਰਾਬ ਕਰਨ ਲੱਗ ਗਿਆ ਸੀ, ਕਿਉਂਕਿ ਹੁਣ ਉਸ ਦਾ ਬਿਜ਼ਨਸ ਵੀ ਲਾਸ ਦੇ ਵਿੱਚ ਜਾ ਰਿਹਾ ਸੀ। ਉਸਨੇ ਸੋਚਿਆ ਕਿ ਸਾਡੇ ਘਰ ਦੇ ਹਾਲਾਤ ਬਹੁਤ ਵਧੀਆ ਹਨ, ਇਸ ਕਰਕੇ ਉਹ ਮੇਰੇ ਬੇਟੇ ਨੂੰ ਵਾਪਸ ਕਰ ਦੇਵੇਗਾ।
ਅਤੇ ਉਸਨੇ ਮੇਰੇ ਭਰਾ ਦੀ ਮੰਗ ਇਸ ਲਈ ਕੀਤੀ ਸੀ ਕਿਉਂਕਿ 2 ਸਾਲ ਪਹਿਲਾਂ ਮੇਰੇ ਭਰਾ ਨੇ ਮੇਰੀ ਨਣਦ ਦੇ ਪਤੀ ਦੀ ਕਾਰ ਨੂੰ ਟੱਕਰ ਮਾਰ ਦਿੱਤੀ ਸੀ, ਤਾਂ ਉਹ ਆਦਮੀ ਜਾਣਦਾ ਸੀ ਕਿ ਇਹ ਮੇਰਾ ਭਰਾ ਹੈ ਤੇ ਨਾ ਹੀ ਮੇਰਾ ਭਰਾ ਜਾਣਦਾ ਸੀ ਕਿ ਉਹ ਮੇਰੀ ਨਣਦ ਦਾ ਪਤੀ ਹੈ। ਬਲਕਿ ਮੈਨੂੰ ਵੀ ਇਹ ਗੱਲ ਨਹੀਂ ਪਤਾ ਸੀ ਕਿ ਮੇਰੀ ਨਣਦ ਵੀ ਹੈ, ਕਿਉਂਕਿ ਮੇਰੇ ਪਤੀ ਅਤੇ ਮੇਰੀ ਸੱਸ ਨੇ ਮੇਰੇ ਤੋਂ ਇਹ ਗੱਲ ਲੁਕੋਈ ਸੀ। ਮੇਰੀ ਨਣਦ ਦੇ ਪਤੀ ਨੂੰ ਪਤਾ ਲੱਗ ਗਿਆ ਕਿ ਰਾਜੂ, ਜਿਸ ਦਾ ਮੇਰੀ ਨਣਦ ਦੇ ਪਤੀ ਦੇ ਨਾਲ 2 ਸਾਲ ਪਹਿਲਾਂ ਬਹੁਤ ਜ਼ਿਆਦਾ ਝਗੜਾ ਹੋਇਆ ਸੀ, ਉਹ ਮੇਰੇ ਘਰ ਵਿੱਚ ਰਹਿੰਦਾ ਹੈ। ਉਸ ਸਮੇਂ ਤੋਂ ਹੀ ਉਸਨੇ ਫੈਸਲਾ ਕਰ ਲਿਆ ਸੀ ਕਿ ਬਦਲੇ ਵਿੱਚ ਉਹ ਮੇਰਾ ਭਰਾ ਲੈ ਲਵੇਗਾ ਅਤੇ ਉਸ ਨੂੰ ਸਬਕ ਸਿਖਾਵੇਗਾ ਅਤੇ ਮੇਰਾ ਬੇਟਾ ਮੈਨੂੰ ਵਾਪਸ ਕਰ ਦੇਵੇਗਾ। ਇਸ ਦੇ ਬਦਲੇ ਵਿੱਚ ਮੇਰੇ ਤੋਂ ਪੈਸੇ ਲਵੇਗਾ। ਮੇਰੀ ਨਣਦ ਨੂੰ ਵੀ ਇਹ ਗੱਲ ਪਤਾ ਲੱਗ ਗਈ ਤਾਂ ਉਸਨੇ ਆਪਣੇ ਪਤੀ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ। ਇਹ ਆਪਣੀ ਮਾਂ ਨੂੰ ਕਿਹਾ ਕਿ ਉਹ ਘਰ ਦੇ ਵਿੱਚ ਚਿੱਠੀ ਰੱਖ ਦਿਆ ਕਰੇ। ਚਿੱਠੀ ਰੱਖਣ ਵਾਲਾ ਕੰਮ ਮੇਰੀ ਸੱਸ ਹੀ ਕਰ ਰਹੀ ਸੀ। ਮੇਰੀ ਨਣਦ ਨੂੰ ਸਿਰਫ ਔਲਾਦ ਦੀ ਜ਼ਰੂਰਤ ਸੀ, ਉਸ ਨੂੰ ਔਲਾਦ ਦੇ ਨਾਲ ਕੋਈ ਮੁਹੱਬਤ ਨਹੀਂ ਸੀ। ਇਸੇ ਕਰਕੇ ਹੀ ਤਾਂ ਹੁਣ ਉਹ ਬਦਲੇ ਦੀ ਅੱਗ ਅਤੇ ਪੈਸਿਆਂ ਦੇ ਲਾਲਚ ਦੇ ਵਿੱਚ ਮੇਰੇ ਬੇਟੇ ਨੂੰ ਮੈਨੂੰ ਵਾਪਸ ਕਰਨ ਆ ਗਈ ਸੀ। ਜਦੋਂ ਉਹਨਾਂ ਨੇ ਇਸ ਗੱਲ ਦਾ ਇਨਕਾਰ ਕੀਤਾ ਤਾਂ 10 ਸਾਲ ਤੱਕ ਉਹਨਾਂ ਕੋਲ ਮੇਰਾ ਬੇਟਾ ਰਿਹਾ। ਉਹਨਾਂ ਨੇ ਮੇਰੇ ਬੇਟੇ ਦੀ ਚੰਗੀ ਤਰ੍ਹਾਂ ਦੇਖਭਾਲ ਕੀਤੀ, ਪਰ ਹੁਣ ਮੇਰੀ ਨਣਦ ਦੇ ਪਤੀ ਦਾ ਬਿਜ਼ਨਸ ਲਾਸ ਦੇ ਵਿੱਚ ਜਾ ਰਿਹਾ ਸੀ। ਹੁਣ ਮੇਰੀ ਨਣਦ ਦੇ ਪਤੀ ਦਾ ਬਿਜ਼ਨਸ ਲਾਸ ਦੇ ਵਿੱਚ ਜਾ ਰਿਹਾ ਸੀ। ਉਹ ਇਸ ਤਰ੍ਹਾਂ ਦੇ ਨਾਲ ਪੈਸਾ ਕਮਾਉਣਾ ਚਾਹੁੰਦੇ ਹਨ। ਉਹ ਮੇਰੇ ਬੇਟੇ ਦੇ ਬਦਲੇ ਦੇ ਵਿੱਚ ਮੇਰੇ ਭਰਾ ਨੂੰ ਲੈਂਦੇ ਅਤੇ ਪੈਸਿਆਂ ਦੀ ਮੰਗ ਕਰਦੇ। ਮੇਰਾ ਭਰਾ ਨੂੰ ਹਮੇਸ਼ਾ ਉਮੀਦ ਲੱਗੀ ਰਹਿੰਦੀ ਸੀ ਕਿ ਉਸ ਦਾ ਭਾਣਜਾ ਜ਼ਰੂਰ ਵਾਪਸ ਆਵੇਗਾ ਅਤੇ ਅੱਜ ਉਸ ਦਾ ਭਾਣਜਾ ਉਸ ਦੀਆਂ ਅੱਖਾਂ ਦੇ ਸਾਹਮਣੇ ਸੀ। ਮੈਨੂੰ ਆਪਣੀ ਨਣਦ ਤੇ ਬਹੁਤ ਜ਼ਿਆਦਾ ਗੁੱਸਾ ਆ ਰਿਹਾ ਸੀ। ਮੇਰੇ ਪਤੀ ਨੇ ਉਸੇ ਸਮੇਂ ਹੀ ਪੁਲਿਸ ਨੂੰ ਫੋਨ ਕੀਤਾ ਅਤੇ ਉਹਨਾਂ ਨੂੰ ਘਰ ਦੇ ਵਿੱਚ ਬੁਲਾ ਲਿਆ। ਮੇਰੀ ਨਣਦ ਦਾ ਪਤੀ ਮੇਰੇ ਪਤੀ ਨੂੰ ਧਮਕੀ ਦੇ ਰਿਹਾ ਸੀ ਕਿ ਉਸ ਦੀ ਪਹੁੰਚ ਬਹੁਤ ਉੱਪਰ ਤੱਕ ਹੈ, ਪਰ ਉਹ ਇਹ ਨਹੀਂ ਜਾਣਦਾ ਸੀ ਕਿ ਪਰਮਾਤਮਾ ਦੀ ਸੋਟੀ ਬਹੁਤ ਮਜ਼ਬੂਤ ਹੁੰਦੀ ਹੈ। ਜਿਸ ਤਰ੍ਹਾਂ ਪਲੈਨਿੰਗ ਦੇ ਨਾਲ ਮੇਰੀ ਸੱਸ, ਮੇਰੀ ਨਣਦ ਅਤੇ ਮੇਰੀ ਨਣਦ ਦਾ ਪਤੀ ਆਪਸ ਦੇ ਵਿੱਚ ਮਿਲੇ ਹੋਏ ਸਨ ਤੇ ਇਹਨਾਂ ਲੋਕਾਂ ਨੇ ਮੈਨੂੰ 10 ਸਾਲ ਤੱਕ ਬੇਵਕੂਫ ਬਣਾਇਆ। ਇਸ ਦੇ ਲਈ ਮੈਂ ਤਾਂ ਕਿ ਉਹਨਾਂ ਨੂੰ ਕਦੇ ਪਰਮਾਤਮਾ ਵੀ ਮਾਫ ਨਹੀਂ ਕਰੇਗਾ। ਮੇਰਾ ਪਤੀ ਦਾ ਤਾਂ ਹੁਣ ਰਿਸ਼ਤਿਆਂ ਤੋਂ ਭਰੋਸਾ ਹੀ ਉੱਠ ਗਿਆ ਸੀ। ਪੁਲਿਸ ਘਰ ਦੇ ਵਿੱਚ ਆ ਗਈ ਸੀ। ਮੇਰੇ ਪਤੀ ਨੇ ਉਹਨਾਂ ਸਾਰਿਆਂ ਨੂੰ ਅਰੈਸਟ ਕਰਵਾ ਦਿੱਤਾ। ਮੇਰਾ ਬੇਟਾ ਮੈਨੂੰ ਪਹਿਚਾਨਣ ਦੇ ਲਈ ਤਿਆਰ ਨਹੀਂ ਸੀ, ਕਿਉਂਕਿ ਉਹ ਮੇਰੀ ਨਣਦ ਨੂੰ ਆਪਣੀ ਮਾਂ ਅਤੇ ਉਸਦੇ ਪਤੀ ਨੂੰ ਆਪਣਾ ਪਿਓ ਮੰਨਦਾ ਸੀ। ਉਹਨਾਂ ਨੇ ਮੇਰੇ ਬੇਟੇ ਦੀ ਦੇਖਭਾਲ ਬਿਲਕੁਲ ਵੀ ਚੰਗੀ ਤਰ੍ਹਾਂ ਨਹੀਂ ਕੀਤੀ ਸੀ, ਕਿਉਂਕਿ ਉਹ ਲੋਕ ਲਾਲਚੀ ਸਨ ਅਤੇ ਬਹੁਤ ਬਦਤਮੀਜ਼ ਅਤੇ ਫਰਾਡ ਲੋਕ ਸਨ। ਮੇਰਾ ਬੇਟਾ ਵੀ ਬਹੁਤ ਜ਼ਿਆਦਾ ਬਦਤਮੀਜ਼ ਸੀ, ਪਰ ਪਰਮਾਤਮਾ ਦਾ ਸ਼ੁਕਰ ਹੈ ਕਿ ਮੈਂ ਹੌਲੀ-ਹੌਲੀ ਉਸ ਨੂੰ ਬਹੁਤ ਜ਼ਿਆਦਾ ਸੁਧਾਰ ਦਿੱਤਾ। ਪੁਲਿਸ ਨੇ ਮੇਰੀ ਨਣਦ ਅਤੇ ਉਸਦੇ ਪਤੀ ਨੂੰ ਕਿਡਨੈਪ ਦੇ ਕੇਸ ਦੇ ਵਿੱਚ ਅਰੈਸਟ ਕਰ ਲਿਆ ਸੀ ਅਤੇ ਉਹਨਾਂ ਨੂੰ ਸਜ਼ਾ ਵੀ ਹੋ ਗਈ ਸੀ। ਮੇਰੀ ਸੱਸ ਨੂੰ ਤਾਂ ਜੇਲ੍ਹ ਨਹੀਂ ਭੇਜਿਆ ਗਿਆ ਕਿਉਂਕਿ ਉਹ ਬਹੁਤ ਬੁੱਢੀ ਸੀ। ਮੇਰੇ ਪਤੀ ਨੇ ਕਿਹਾ ਕਿ ਉਹਨਾਂ ਦੇ ਲਈ ਇਹੀ ਸਜ਼ਾ ਕਾਫੀ ਹੈ ਕਿ ਇਹਨਾਂ ਦਾ ਬੇਟਾ ਇਹਨਾਂ ਤੋਂ ਦੂਰ ਹੋ ਜਾਵੇ। ਮੇਰਾ ਭਰਾ, ਮੇਰਾ ਪਤੀ ਅਤੇ ਮੇਰਾ ਬੇਟਾ, ਅਸੀਂ ਇਹ ਸਾਰੇ ਘਰ ਛੱਡ ਕੇ ਦੂਸਰੇ ਘਰ ਦੇ ਵਿੱਚ ਚਲੇ ਗਏ ਸੀ। ਮੇਰੀ ਸੱਸ ਹੁਣ ਉਸ ਘਰ ਦੇ ਵਿੱਚ ਇਕੱਲੀ ਰਹਿੰਦੀ ਹੈ।
ਅਤੇ ਮੇਰੇ ਪਤੀ ਤੋਂ ਬਹੁਤ ਮਾਫੀਆਂ ਮੰਗਦੀ ਹੈ। ਪਰ ਸ਼ਾਇਦ ਮੇਰੇ ਸੱਸ ਦੇ ਕੀਤੇ ਦੀ ਇਹੀ ਸਜ਼ਾ ਸੀ ਤੇ ਉਹਨਾਂ ਦੀ ਔਲਾਦ ਉਹਨਾਂ ਤੋਂ ਦੂਰ ਹੋ ਜਾਵੇ, ਕਿਉਂਕਿ ਇੱਕ ਦਿਨ ਉਹ ਸੀ ਜਦੋਂ ਉਹਨਾਂ ਨੇ ਮੇਰਾ ਬੱਚਾ ਮੇਰੇ ਤੋਂ ਦੂਰ ਕਰ ਦਿੱਤਾ ਸੀ। 10 ਸਾਲ ਬਾਅਦੋਂ ਆਪਣੇ ਬੱਚੇ ਨੂੰ ਦੇਖ ਕੇ ਮੈਂ ਬਹੁਤ ਜ਼ਿਆਦਾ ਰੋਈ ਸੀ ਅਤੇ ਬਹੁਤ ਖੁਸ਼ ਵੀ ਹੋਈ ਸੀ। ਹੁਣ ਅਸੀਂ ਸਾਰੇ ਬਹੁਤ ਖੁਸ਼ੀ-ਖੁਸ਼ੀ ਇੱਕ ਦੂਜੇ ਦੇ ਨਾਲ ਰਹਿੰਦੇ ਹਾਂ। ਹੁਣ ਇਸ ਹਾਦਸੇ ਨੂੰ ਕਾਫੀ ਸਾਲ ਹੋ ਗਏ। ਦੋਸਤੋ, ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।